ਇੰਡਸਟਰੀ ਨਾਲ ਮਿਲਵਰਤਨ ਨਹੀਂ ਪ੍ਰੋਪਰ ਰੱਖ ਸਕੇ ਕਿ ਸਿੱਟੇ ਨਹੀਂ ਵੱਜੇ?
ਮੈਂ ਤੁਹਾਨੂੰ ਇੱਕ ਗੱਲ ਬੜੀ ਹੈ ਨਾ, ਰਿਵਾਲਵਰ ਰੱਖ ਕੇ ਸਾਹਮਣੇ ਕਹਿੰਦੇ, "ਕਿੰਨੇ ਚਾਹੀਦੇ ਤੈਨੂੰ?"
ਬਿਲਕੁਲ ਸਹੀ ਹੈ।
ਠੀਕ ਹੈ, ਲੋਕ ਮਤਲਬ ਆਪਦੇ ਕੱਪੜੇ ਉਤਾਰਨ ਤੱਕ ਆ ਗਏ ਆ ਪੈਸੇ ਲਈ। ਠੀਕ ਹੈ।
ਤਾਰਨ ਤੱਕ ਕੀ, ਤਾਰ ਤੇ। ਚੁੰਮੇ ਵਾਲੀ ਭਾਬੀ ਫਿਲਮ ਚ ਆ ਗਈ ਤੇ ਜੀ ਉਹ ਹੋਰ ਆ ਇੱਕ ਲੌਂਡਾ ਜਿਹਾ ਆ ਗਿਆ, ਟੈਂਪੂ ਜਿਹਾ, ਕਿਹੜਾ ਮੈਂਡ ਸੰਧੂ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mannbathindeaala। ਮਿੱਤਰੋ, ਮੋਹਾਲੀ ਖੜੇ 9 ਫੇਸ ਦੇ ਵਿੱਚ। 2008 ਦੇ ਵਿੱਚ ਇੱਕ ਬੱਬੂ ਮਾਨ ਦੀ ਫਿਲਮ ਆਉਂਦੀ ਹੈ ਹਸ਼ਰ। ਹਸ਼ਰ ਫਿਲਮ ਇੱਕ ਇਹੋ ਜਿਹੀ ਫਿਲਮ ਬਣੀ ਸੀ ਵੀ ਮੁੜ ਕੇ ਬੱਬੂ ਮਾਨ ਤੋਂ ਉਹੋ ਜਿਹੀ ਫਿਲਮ ਨਹੀਂ ਬਣੀ। ਬੇਸ਼ੱਕ ਉਹਨੇ ਲੱਖ ਕੋਸ਼ਿਸ਼ਾਂ ਕਰੀਆਂ, ਪਰ ਉਹੋ ਜਿਹੀ ਫਿਲਮ ਨਹੀਂ ਬਣੀ। ਕਹਾਣੀ ਬਹੁਤ ਸੋਹਣੀ ਸੀ। ਉਹਦੇ ਵਿੱਚ ਇੱਕ ਕਰੈਕਟਰ ਹੁੰਦਾ ਕਾਕਾ, ਬੱਬੂ ਮਾਨ ਦਾ ਛੋਟਾ ਭਰਾ ਹੁੰਦਾ, ਕਾਕਾ ਹੁੰਦਾ, ਇੱਕ ਸਿੱਧ ਪੱਧਰਾ ਮੋਟੂ ਜਿਹਾ ਨੌਜਵਾਨ ਸਿੱਧਾ ਜਿਹਾ ਦਿਖਾਇਆ ਜਾਂਦਾ। ਇੱਥੋਂ ਤੱਕ ਉਹਨੇ ਕਰੈਕਟਰ ਦੇ ਵਿੱਚ ਜਾਨ ਭਰਤੀ ਸੀ ਵੀ ਸਾਡੇ ਹਲੇ ਵੀ ਮਨਾਂ ਦੇ ਵਿੱਚ ਵੀ ਉਹ ਸਿੱਧਰਾ ਜਿਹਾ ਉਹੀ ਨੌਜਵਾਨ ਕਿਤੇ ਨਾ ਕਿਤੇ ਉਵੇਂ ਹੀ ਮੋਟੂ ਜਿਹਾ ਸਿੱਧਾ ਜਿਹਾ ਭੋਲੀਆਂ ਜਿਹੀਆਂ ਗੱਲਾਂ ਕਰਨ ਵਾਲਾ, ਵੀ ਕਿਹੜਾ ਬੰਦਾ ਜਿਹੜਾ ਸਿਨੇਮੇ ਦੇ ਵਿੱਚ ਰੋਇਆ ਨਹੀਂ ਹੋਣਾ। ਉਹਦੇ ਡਾਇਲੌਗ, "ਵੀਰੇ ਤੂੰ ਕਿੱਥੇ ਐ, ਘਰ ਕਦੋਂ ਆਏਗਾ, ਭੈਣ ਉਡੀਕਦੀ", ਇਦਾਂ ਦਾ ਹਨਾ ਜੋ ਵੀ ਆ। ਤੇ ਵੀ ਬੰਦਿਆਂ ਨੂੰ ਰੋਣ ਵਾਸਤੇ ਲੋਕਾਂ ਨੂੰ ਮਜਬੂਰ ਕਰਤਾ ਸੀ ਵੀ ਇੰਨਾ ਘੈਂਟ ਕਰੈਕਟਰ ਕਰਿਆ ਸੀ। ਪਰ ਉਸ ਤੋਂ ਬਾਅਦ ਉਹ ਨੌਜਵਾਨ, ਬੜੇ ਦੁੱਖ ਦੀ ਗੱਲ ਹੈ, ਕਿੱਡਾ ਫਿਲਮਾਂ ਦੇ ਵਿੱਚ ਮੋਟਾ ਪੈਸਾ ਲੱਗ ਰਿਹਾ ਹਨਾ ਸਾਡਾ, ਵੱਡੀਆਂ ਫਿਲਮਾਂ ਬਣ ਰਹੀਆਂ, ਸਿਨੇਮਾ ਸਾਡਾ ਕਿੱਡਾ ਵੱਡਾ ਹੈਗਾ, ਪੰਜਾਬੀ ਦਿਨੋਂ ਦਿਨ ਵੱਡਾ ਹੁੰਦਾ ਜਾਂਦਾ, ਪਰ ਸਾਡੇ ਜਿਹੜੇ ਇੰਨੇ ਵਧੀਆ ਕਰੈਕਟਰ ਕਰਨ ਵਾਲੇ ਬੰਦਿਆਂ ਨੂੰ ਰੇਹੜੀਆਂ ਲਾਉਣੀਆਂ ਪੈ ਰਹੀਆਂ, ਇੱਕ ਆਹ ਖਾਣ ਪੀਣ ਵਾਲਾ ਸੜਕ ਦੇ ਉੱਤੇ ਕੰਮ ਕਰਨਾ ਪੈ ਰਿਹਾ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਕਾਕੇ ਨਾਲ ਤੇ ਸਾਰੀ ਜਾਣਦੇ ਹਾਂ। ਆਜੋ ਕੱਟ ਦੇ। ਇਹ ਆ ਬਾਈ ਹਸ਼ਰ ਫਿਲਮ ਵਾਲਾ ਕਾਕਾ। ਬਾਈ ਕਾਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਪਹਿਲਾਂ ਤਾਂ ਤੁਹਾਨੂੰ ਸਾਰੇ ਕਾਕੇ ਹੀ ਕਹਿੰਦੇ ਆ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਹੈ ਜੀ ਮਨਿੰਦਰ ਸਿੰਘ।
ਮਨਿੰਦਰ ਸਿੰਘ।
ਫਿਲਮੀ ਨਾਂ ਹੈ ਮਨਿੰਦਰ ਵੈਲੀ।
ਅੱਛਾ, ਆਹ ਹਸ਼ਰ ਫਿਲਮ ਦੇ ਵਿੱਚ ਬੱਬੂ ਮਾਨ ਦਾ ਨਾਂ ਵੀ ਮਨਿੰਦਰ ਹੀ ਹੁੰਦਾ।
ਹਾਂਜੀ, ਹਾਂਜੀ।
ਬੜਾ ਨਾ ਥਵਾਕ ਭੜਿਆ। ਅੱਛਾ ਬਾਈ, ਤੁਸੀਂ ਹਸ਼ਰ ਫਿਲਮ ਕਰੀ।
ਹਾਂਜੀ।
ਪਹਿਲਾਂ ਥੀਏਟਰ ਥੂਟਰ ਕਰਿਆ ਸੀ?
ਨਹੀਂ ਬਾਈ ਜੀ, ਮੈਂ ਪਹਿਲੇ ਵੀ ਗੱਲ ਕਹੀ ਸੀਗੀ, ਕਿਸੇ ਨੇ ਪੁੱਛਿਆ ਸੀ ਸਵਾਲ ਵੀ ਜਦੋਂ ਫਿਲਮਾਂ 'ਚ ਆਇਆ ਸੀ ਮੈਂ, ਤੇ ਉਦੋਂ ਨਾ ਥੀਏਟਰ ਕਰਿਆ ਸੀਗਾ, ਤੇ ਜੇ ਅੱਜ ਰੋਡ ਦੇ ਉੱਤੇ ਖਾਣ ਪੀਣ ਦਾ ਕੰਮ ਕਰ ਰਿਹਾ ਤੇ ਨਾ ਮੈਂ ਕੋਈ ਕੁਕਿੰਗ ਕੋਰਸ ਕੀਤਾ ਹੋਇਆ।
ਅੱਛਾ, ਫਿਲਮ ਦੇ ਆਉਣ ਦਾ ਜਰੀਆ, ਹਸ਼ਰ ਦੇ ਵਿੱਚ ਬਹੁਤ ਵੱਡੇ ਬਜਟ ਦੀ ਮੂਵੀ ਸੀ, ਬਹੁਤ ਸੁਪਰ ਡੁਪਰ ਹਿੱਟ ਹੋਈ ਹੈ ਨਾ?
ਹਾਂਜੀ।
ਉਹਦੇ ਵਿੱਚ ਆਉਣ ਦਾ ਜਰੀਆ ਕਿਵੇਂ ਬਣਦਾ? ਤੁਸੀਂ ਕਿਵੇਂ ਉਹਦੇ ਵਿੱਚ ਕਿਹਦੇ ਰਾਹੀਂ ਜਾਂ ਜੋ ਵੀ ਕਿਵੇਂ ਸਿਫਾਰਸ਼ ਸੀ, ਮਿਹਨਤ ਨਾਲ ਜੋ ਵੀ ਹੈ?
ਬਾਈ ਜੀ, ਉਦੋਂ ਐਂ ਕਹਿ ਲਓ ਵੀ ਮੈਂ ਸ਼ਾਇਦ ਉਦੋਂ ਕਿਸਮਤ ਦੇ ਸਿਤਾਰੇ ਜਿਹੜੇ ਆ ਬੁਲੰਦ ਸੀਗੇ ਵੀ ਮੌਕਾ ਮਿਲਣਾ ਲਿਖਿਆ ਸੀ ਕਿਸਮਤ 'ਚ ਤੇ ਮੌਕਾ ਮਿਲ ਗਿਆ। ਉਹ ਬਸ ਐਂ ਸਬੱਬੀ ਮਤਲਬ ਗੱਲਬਾਤ ਕਿਸੇ ਨਾਲ ਹੋਈ, ਉਹਨੇ ਇੱਕ ਸ਼ਾਰਟ ਫਿਲਮ ਬਣਾਈ, ਉਹ ਫਿਲਮ ਰਿਲੀਜ਼ ਨਹੀਂ ਹੋਈ। ਮੁੜ ਉਹਨੇ ਦੂਸਰੇ ਕਿਸੇ ਨਾਲ ਮਿਲਾਇਆ, ਉਹਨੇ ਫਿਲਮ ਬਣਾਈ ਤੇ ਉਹ ਰਿਲੀਜ਼ ਨਹੀਂ ਹੋਈ। ਫਿਰ ਉਹਦੇ ਥਰੂ ਮੈਂ ਬੱਬੂ ਭਾਈ ਹੋਰਾਂ ਨੂੰ ਮਿਲਿਆ, ਗੌਰਵ ਤ੍ਰੇਹਨ ਜੀ ਨੂੰ ਮਿਲਿਆ, ਤੇ ਉਹ ਕੈਟਰੈਕ ਕੰਪਨੀ ਦੇ ਜਿਹੜੇ ਗੌਰਵ ਭਾਜੀ ਹੈਗੇ ਆ, ਉਹਨਾਂ ਦੇ ਉੱਥੇ ਐਚਐਲ ਸਟੂਡੀਓ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਹੋਈ ਤੇ ਉੱਥੇ ਮਾਨ ਸਾਹਿਬ ਬੈਠੇ ਸੀਗੇ ਤੇ ਉਮਰ ਮੇਰੀ ਸਾਰੀ 16-17 ਸਾਲ ਦੀ ਸੀਗੀ।
ਉਹਨਾਂ ਨੂੰ ਉਦਾਂ ਦਾ ਕਰੈਕਟਰ ਚਾਹੀਦਾ ਸੀ ਜਾਂ ਉਹਨਾਂ ਨੇ ਤਿਆਰ ਕਰ ਲਿਆ ਜਾਂ ਕਿਵੇਂ ਇਹ ਗੱਲ?
ਐਕਚੁਅਲ ਦੇ ਵਿੱਚ ਇਹ ਤੁਸੀਂ ਇੱਕ ਨਵਾਂ ਸਵਾਲ ਕੀਤਾ ਹੈ ਕਿ ਜਦੋਂ ਹਸ਼ਰ ਲਿਖੀ ਗਈ ਸੀ ਨਾ, ਹਸ਼ਰ ਦੇ ਵਿੱਚ ਮਤਲਬ ਕਾਕਾ ਜਾਂ ਇਦਾਂ ਦਾ ਕੋਈ ਕਰੈਕਟਰ ਸੀਗਾ ਹੀ ਨਹੀਂ।
ਹੂੰ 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 ਹੂੰ
ਤੇ ਇਹ ਹੁਣ ਉਸ ਟਾਈਮ ਡਾਇਰੈਕਟਰ ਸਾਹਿਬ ਦੀ ਸੋਚ ਸੀ ਜਾਂ ਜੋ ਵੀ ਉਹਨਾਂ ਦੀ ਕਹਾਣੀਕਾਰ ਦੀ ਸੋਚ ਸੀ ਕਿ ਉਹਨਾਂ ਨੂੰ ਐਂ ਲੱਗਿਆ ਵੀ ਜਿਹੜੀ ਕਹਾਣੀ ਹੈ ਇਹ ਚੱਲੇਗੀ ਇਹ ਕਹਾਣੀ, ਕਿਉਂਕਿ ਉਹ ਸੱਚਾਈ ਹੈ ਕਿ ਉਦੋਂ ਪੰਜਾਬੀ ਫਿਲਮਾਂ ਦੇ ਵਿੱਚ ਹਸ਼ਰ ਬਹੁਤ ਵੱਡਾ ਇੱਕ ਨਾਂ ਹੈ।
ਹੂੰ ਬਿਲਕੁਲ ਬਾਈ ਜੀ, ਕੋਈ ਵੀ ਪੰਜਾਬ ਦਾ ਜਿਹੜਾ ਬੰਦਾ ਮੂਵੀ ਦੇਖਦਾ, ਸਿਨੇਮਾ ਜਾਣਦਾ ਵੀ ਕਿੱਥੇ ਆ, ਜੇ ਨਾ ਉਹਨੇ ਦੋ ਵਾਰੀ ਦੇਖੀ ਹੋਵੇ ਘੱਟੋ ਘੱਟ ਮੈਂ ਗਾਰੰਟੀ ਕਰਦਾ।
ਬਾਈ ਜੀ, ਲੋਕੀ 8 8 18 18 18 ਵਾਲੇ ਵੀ ਬੈਠੇ ਜਿਹੜੇ ਕਹਿੰਦੇ ਅਸੀਂ ਤਾਂ,
ਮੈਂ ਘੱਟੋ ਘੱਟ ਗਿਆ ਨਾ, ਮੈਂ ਘੱਟੋ,
ਤੇ 8 ਵਾਰ ਤਾਂ ਮੈਂ ਬਾਈ ਜੀ ਖੁਦ ਦੇਖ ਆਇਆ ਸੀ ਥੀਏਟਰ ਜਾ ਕੇ ਜਦੋਂ ਲੱਗੀ ਸੀ।
ਤੁਸੀਂ ਤਾਂ ਦੇਖਣੀ ਸੀ ਫਿਰ ਤੁਸੀਂ ਤਾਂ।
ਤੇ ਉਹ ਮਤਲਬ ਉਦੋਂ ਉਹਨਾਂ ਨੂੰ ਲੱਗਿਆ ਵੀ ਯਾਰ ਇਸ ਨਾ, ਜਿਵੇਂ ਆਪਾਂ ਕਹਿੰਦੇ ਆ ਵੀ ਸਾਰੇ ਰੰਗ ਹੈ, ਉਹਨਾਂ ਨੂੰ ਲੱਗਿਆ ਯਾਰ ਵੀ ਨਾ ਇੱਕ ਆਹ ਕਰੈਕਟਰ ਵੀ ਇਹਦੇ 'ਚ ਹੋਏ ਨਾ ਤੇ ਫਿਲਮ ਦੇ ਉੱਤੇ ਮਤਲਬ ਚਾਰ ਚੰਦ ਲੱਗ ਜਾਣਗੇ।
ਤੇ ਹੂੰ
ਤੇ ਉਹਨਾਂ ਨੇ ਨਾ ਉਸ ਟਾਈਮ ਇਹ ਕਰੈਕਟਰ ਇੱਕ ਐਡ ਔਨ ਕੀਤਾ ਇਹਦੇ ਵਿੱਚ ਕਾਕੇ ਨਾਂ ਦਾ, ਜਿਹੜਾ ਮੈਂਟਲੀ ਰਿਟਾਰਡਡ ਹੈ।
ਹੂੰ
ਤੇ ਤੁਹਾਨੂੰ ਮੈਂ ਸੱਚਾਈ ਹੋਰ ਦੱਸਾਂ, ਇਹ ਕਰੈਕਟਰ ਬਹੁਤ ਛੋਟਾ ਕਰੈਕਟਰ ਸੀਗਾ, ਇਹ ਹਾਰਡਲੀ 2 ਜਾਂ 3 ਦਿਨ ਦਾ ਕਰੈਕਟਰ ਸੀਗਾ।
ਬਹਿ ਜੀ ਆਪਾਂ ਜੇ ਬਹਿ ਜਾ।
ਤੇ ਇਹ 2 ਜਾਂ 3 ਦਿਨ ਦਾ ਕਰੈਕਟਰ ਸੀਗਾ ਜੀ, ਜਿਹੜਾ ਬਾਅਦ ਵਿੱਚ ਤਕਰੀਬਨ 20-22 ਦਿਨ ਦਾ ਬਣ ਗਿਆ ਸੀ।
ਹੂੰ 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 ਅੱਛਾ।
ਹਾਂਜੀ, ਇਹ ਮਹੂਰਤ ਸ਼ੋਟ ਹੋਇਆ ਸੀਗਾ।
ਤੇ ਬਈ ਉਹ ਤੁਹਾਨੂੰ ਜਿਹੜੀ ਇੰਨੀ ਤੁਹਾਡੀ ਘੈਂਟ ਐਕਟਿੰਗ ਸੀ, ਉਹਦੇ ਵਾਸਤੇ ਕੋਈ ਟ੍ਰੇਨਿੰਗ ਜਾਂ ਰਿਹਰਸਲ ਇਦਾਂ ਦਾ ਕੁਝ ਹੈ?
ਨਹੀਂ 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 ਨਹੀਂ, ਕੁਛ ਨਹੀਂ ਸੀਗਾ।
ਕੁਝ ਵੀ ਨਹੀਂ।
ਦੇਖੋ ਜੇ
ਇੱਕ ਤੁਹਾਡੀ ਲੁੱਕ ਉਦਾਂ ਦੀ, ਇੱਕ ਤੁਹਾਡੀ ਬੋਲਬਾਣੀ ਤੇ ਇੱਕ ਕਰੈਕਟਰ ਉਦਾਂ ਦਾ, ਤਿੰਨ ਚੀਜ਼ਾਂ ਦਾ ਹਨਾ ਸੁਮੇਲ ਹੋਇਆ।
ਮੈਂ ਫਿਰ ਉਹੀ ਕਹਿੰਦਾ ਜੀ, ਦਰਸ਼ਕਾਂ ਨੂੰ ਇੰਨਾ ਕੁ ਉਹ ਕਰੈਕਟਰ ਪਸੰਦ ਆਇਆ ਸੀ ਕਿ ਉਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ, ਮੈਂ ਜਿੰਨੀ ਫਿਲਮਾਂ ਕੀਤੀਆਂ ਤੇ ਉਹ ਉਹਦੀ ਬਦੌਲਤ ਹੀ ਸੀਗੀਆਂ ਕਿ ਲੋਕਾਂ ਦਾ ਪਿਆਰ ਜਾਂ ਇੰਨੀ ਮਤਲਬ ਸਤਿਕਾਰ, ਇੰਨਾ ਮਤਲਬ ਮੈਂ ਕੁਛ ਦੇਖਿਆ ਕਿ
ਤੁਸੀਂ ਕਹਿੰਦੇ ਹੋ ਫਿਲਮਾਂ ਕਰੀਆਂ ਜਾਂ ਤੁਸੀਂ ਇੱਕ ਨਾਟਕ ਵੀ ਮੈਂ ਸੁਣਿਆ ਤੁਸੀਂ ਦੇਖਿਆ ਕਰਿਆ ਸੀ, ਫੇਰ ਵੀ ਤੁਹਾਨੂੰ ਇੱਥੇ ਰੋਡ ਤੇ ਕੰਮ ਕਰਨਾ ਪੈ ਰਿਹਾ। ਹਾਲਾਂਕਿ ਜੇ ਤੁਹਾਨੂੰ ਇਹਦਾ ਸ਼ੌਂਕ ਸੀ ਤਾਂ ਤੁਹਾਡਾ ਇੱਕ ਵੱਡਾ ਹੋਟਲ ਹੋਣਾ ਚਾਹੀਦਾ ਸੀ, ਵੱਡਾ ਹਨਾ ਰੈਸਟੋਰੈਂਟ ਢਾਬਾ ਹੋਣਾ ਚਾਹੀਦਾ ਸੀ। ਚਲੋ ਮੰਨ ਲਓ ਬੰਦਾ ਕਿਸੇ ਨਾ ਕਿਸੇ ਕੰਮ ਨਾਲ ਜੁੜਿਆ ਹੁੰਦਾ, ਪਰ ਫੇਰ ਵੀ ਇਹਦਾ ਕਾਰਨ ਕੀ ਮੰਨਦੇ ਹੋ? ਤੁਹਾਡੇ 'ਚ ਕੋਈ ਕਮੀ ਸੀ ਜਾਂ
ਦੇਖੋ ਸ਼ੌਂਕ ਤਾਂ ਮੇਰਾ ਫਿਲਮਾਂ ਹੀ ਸੀਗੀਆਂ, ਫਿਲਮਾਂ ਹੀ ਸ਼ੌਂਕ ਸੀ। ਰੋਡ ਦੇ ਉੱਤੇ ਕੰਮ ਕਰਨਾ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਇਹ ਮਜਬੂਰੀਆਂ ਹੁੰਦੀਆਂ।
ਕੀ ਕਾਰਨ ਬਣਿਆ ਵੀ ਕੰਮ ਕਿਉਂ ਨਹੀਂ ਉਵੇਂ ਬੈਕ ਟੂ ਬੈਕ ਮਿਲਿਆ? ਚੁੰਮੇ ਵਾਲੀ ਭਾਬੀ ਫਿਲਮ 'ਚ ਆ ਗਈ ਤੇ ਜੀ ਉਹ ਹੋਰ ਆ ਇੱਕ ਲੌਂਡਾ ਜਿਹਾ ਆ ਗਿਆ, ਟੈਂਪੂ ਜਿਹਾ ਕਿਹੜਾ ਮੈਂਡ ਸੰਧੂ, ਵੀ ਜਿਹੜੇ ਬੰਦੇ ਦਾ ਇੱਕ ਨਾਂ ਵੀ ਬਣ ਗਿਆ, ਚਿਹਰਾ ਵੀ ਬਣ ਗਿਆ, ਗੱਲਬਾਤ ਵੀ ਉਹ ਤੋਂ ਤੁਹਾਡੇ ਸਿਰੋਂ ਕਮਾਈ ਵੀ ਹੋਈ, ਤੁਹਾਡਾ ਕਿਤੇ ਨਾ ਕਿਤੇ ਹਿੱਸਾ ਹੋਊਗਾ ਕਮਾਈ ਦੇ ਵਿੱਚ, ਹਨਾ ਮੰਨ ਲਓ, ਤੇ ਫੇਰ ਵੀ ਮੰਨ ਲਓ ਤੁਸੀਂ ਤਾਂ ਇੱਥੇ ਇੱਕ ਇਹ ਕੰਮ ਕਰ ਰਹੇ ਹੋ ਤੇ ਉਹ ਬੰਦੇ ਭੈਣ ਘੁੰਮੀ ਜਾਂਦੇ ਆ ਹਾਈ ਫਾਈ ਲਾਈਫ।
ਦੇਖੋ, ਸ਼ਾਇਦ ਨਾ ਇਹਦਾ ਕਾਰਨ ਇਹ ਹੈ ਕਿ ਅੱਜ ਸ਼ਾਇਦ ਸੋਸ਼ਲ ਮੀਡੀਆ ਜਿਹੜਾ ਉਹ ਇੰਡਸਟਰੀ ਤੋਂ ਵੱਡਾ ਹੋ ਗਿਆ, ਮੈਨੂੰ ਲੱਗਦਾ ਕਿ ਤੁਸੀਂ ਬਿਗ ਬੋਸ ਦੇਖ ਲਓ, ਉਹਦੇ ਵਿੱਚ ਵੀ ਹੁਣ ਉਹਨਾਂ ਨੂੰ ਹੋਰ ਕੁਝ ਨਹੀਂ ਮਿਲਦਾ ਤਾਂ ਉਹ ਆਪਣਾ ਸੋਸ਼ਲ ਮੀਡੀਆ ਵਾਲੇ ਬੰਦਿਆਂ ਨੂੰ ਲਿਆਈ ਜਾ ਰਹੇ ਆ। ਨਾਂ ਲੈਣ ਦੀ ਲੋੜ ਨਹੀਂ ਹੈ, ਸਾਰੇ ਜਾਣਦੇ ਆ ਵੀ ਕਿਹੜੇ ਕਿਹੜੇ ਚਿਹਰੇ ਆ ਰਹੇ ਆ।
ਬਿਲਕੁਲ।
ਤੇ ਉਹ ਕਿਤੇ ਨਾ ਕਿਤੇ ਅੱਜ ਸੋਸ਼ਲ ਮੀਡੀਆ ਜਿਹੜਾ ਜ਼ਿਆਦਾ ਵੱਡਾ ਹੋ ਗਿਆ ਤੇ ਮੇਰੀ ਕਿਤੇ ਨਾ ਕਿਤੇ ਕਮੀ ਹਾਂ, ਮੇਰੀ ਕਿਤੇ ਕਮੀ ਇਹ ਰਹਿ ਗਈ ਕਿ ਸ਼ਾਇਦ ਸੋਸ਼ਲ ਮੀਡੀਆ ਤੇ ਮੈਂ ਐਡਾ ਐਕਟਿਵ ਨਹੀਂ ਰਿਹਾ।
ਤੁਸੀਂ ਸੋਸ਼ਲ ਮੀਡੀਆ ਤੇ ਕਿਉਂ ਪਿੱਛੇ ਰਹਿ ਗਏ? ਇੰਡਸਟਰੀ ਨਾਲ ਮਿਲਵਰਤਨ ਨਹੀਂ ਪ੍ਰੋਪਰ ਰੱਖ ਸਕੇ ਕਿ ਸਿੱਟੇ ਨਹੀਂ ਵੱਜੇ?
ਮੈਂ ਤੁਹਾਨੂੰ ਇੱਕ ਗੱਲ ਬੜੀ ਛੋਟੀ ਦੱਸਦਾ ਬਾਈ ਜੀ, ਜੇ ਤੁਸੀਂ ਸੱਚੀ ਮੇਰੇ ਹਿਸਾਬ ਨਾਲ ਤਾਂ ਜੇ ਤੁਸੀਂ ਆਪਦੀ ਲਾਈਫ 'ਚ ਵਧੀਆ ਚੱਲ ਰਹੇ ਹੋ, ਖਾ ਰਹੇ ਹੋ, ਪੀ ਰਹੇ ਹੋ ਜਾਂ ਖੁਸ਼ ਹੋ ਜਾਂ ਬਿਜ਼ੀ ਹੋ, ਮੈਨੂੰ ਇਹ ਨਹੀਂ ਸਮਝ ਆਉਂਦੀ ਸੋਸ਼ਲ ਮੀਡੀਆ ਵਾਲਿਆਂ ਕੋਲ ਇੰਨਾ ਟਾਈਮ ਕਿੱਥੋਂ ਲੱਗਦਾ ਵੀ ਆਪਦੀਆਂ ਸਾਰੀਆਂ ਚੀਜ਼ਾਂ ਨੂੰ ਸਕਰੀਨ ਦੇ ਉੱਤੇ ਪਾਉਣਾ ਜਾਂ ਲੋਕਾਂ ਤੱਕ ਪਹੁੰਚਾਉਣਾ।
ਉਹਨਾਂ ਨੇ ਤਾਂ ਉਹ ਕੁਝ ਬਿੱਗ ਬੌਸ ਜਾਣ ਵਾਸਤੇ ਉਹ ਕੁਝ ਵੀ ਪਤਾ ਹੁਣ ਭੈਣਾਂ ਖੜੀਆਂ।
ਬਾਈ ਜੀ, ਬਾਈ ਜੀ ਦੇਖੋ, ਸੋਸ਼ਲ ਮੀਡੀਆ ਦਾ ਹਾਲ ਇਹ ਹੋ ਚੁੱਕਿਆ ਅੱਜ ਕਿ ਤੁਸੀਂ ਵੀਡੀਓਜ਼ ਮੋਬਾਈਲ ਘਰ ਪਰਿਵਾਰ ਸਾਰੇ ਬੈਠੇ ਹੋ, ਤੁਸੀਂ ਹਰ ਵੀਡੀਓ ਨੂੰ ਈਅਰਫੋਨ ਤੇ ਸੁਣ ਸਕਦੇ ਹੋ, ਕੋਈ ਪਤਾ ਨਹੀਂ ਕਿਸ ਵੀਡੀਓ 'ਚ ਕੀ ਨਿਕਲ ਆਵੇ।
ਬਿਲਕੁਲ ਸਹੀ ਹੈ।
ਠੀਕ ਹੈ, ਲੋਕ ਮਤਲਬ ਆਪਦੇ ਕੱਪੜੇ ਉਤਾਰਨ ਤੱਕ ਆ ਗਏ ਆ ਪੈਸੇ ਲਈ। ਠੀਕ ਹੈ,
ਤਾਰਨ ਤੱਕ ਕੀ ਤਾਰ ਤੇ।
ਠੀਕ ਹੈ ਨਾ ਵੀ ਸੋਸ਼ਲ ਮੀਡੀਆ ਤੋਂ ਕਮਾਈ ਹੋ ਰਹੀ ਹੈ।
ਨਹੀਂ, ਤੁਸੀਂ ਕਿਉਂ ਪਿੱਛੇ ਰਹਿ ਗਏ? ਕਾਰਨ ਬਾਈ, ਤੁਸੀਂ ਵੀ ਯੰਗ ਏਜ ਹੋ।
ਬਾਈ ਜੀ, ਕਾਰਨ ਇਹ ਹੈ ਵੀ ਹੁਣ ਅੱਜ ਅਗਰ
ਕਿ ਘਰੇ ਇੰਨੀ ਕੋਈ ਗੁਰਬਤ ਸੀ, ਮਜਬੂਰੀ ਸੀ ਜਾਂ ਕਾਰਨ ਕੀ?
ਕਾਰਨ ਦੇਖੋ, ਹੁਣ ਮੇਰੀ ਗੱਲ ਸੁਣੋ ਵੀ ਹੁਣ ਹਰ ਇੱਕ ਬੰਦਾ ਜਿਹੜਾ ਹੈਗਾ ਉਹ ਇੱਕੋ ਹੀ ਕੰਮ ਥੋੜੀ ਕਰ ਸਕਦਾ। ਸ਼ਾਇਦ ਮੇਰੇ 'ਚ ਸੋਸ਼ਲ ਮੀਡੀਆ ਵਾਲਾ ਟੈਲੈਂਟ ਨਹੀਂ ਹੋਣਾ ਜਾਂ ਮੈਂ ਇਹ ਚੀਜ਼ ਨੂੰ ਸਮਝਦਾ ਹੀ ਨਹੀਂ, ਮੈਂ ਆਪਦੀ ਪਰਿਵਾਰਕ ਚੀਜ਼ਾਂ ਨੂੰ ਸਾਹਮਣੇ ਲਿਆਵਾਂ। ਮੈਂ ਵੀ ਰੋਜ਼ ਮੇਰੀ ਘਰ ਵਾਲੀ ਨਾਲ ਲੜਾਈ ਹੁੰਦੀ ਹੈ, ਉਹੀ ਚੱਕ ਕੇ ਮੋਬਾਈਲ ਤੇ ਪਾ ਦੇਵਾਂ।
ਪਾਉਂਦੇ ਆ ਲੋਕ, ਪਾਉਂਦੇ ਆ ਜਿਨ੍ਹਾਂ ਨੇ 2 ਰੁਪਏ ਕਮਾਉਣੇ ਆ ਜਾਂ ਫੇਮਸ ਹੋਣਾ।
<laughs> ਠੀਕ ਹੈ, ਹਾਂ, ਮੇਨ ਗੱਲ ਇਹ ਹੈ ਜੀ, ਜਾਂ ਤਾਂ ਤੁਸੀਂ ਸੱਚਾਈ ਦਿਖਾਓ, ਸੱਚਾਈ ਕੋਈ ਹੈ ਨਹੀਂ, ਸਭ ਕੁਝ ਫੇਕ ਹੈ, ਸਭ ਕੁਝ ਬਣਾਇਆ ਗਿਆ ਹੋਇਆ ਹੈ। ਫਿਰ ਆਪਦੀਆਂ ਹੀ ਘਰ ਵਾਲੀਆਂ ਨਾਲ ਤੁਸੀਂ ਉਲਟ ਸਿੱਧ ਹਰਕਤਾਂ ਕਰਕੇ ਤੁਸੀਂ ਦੇਖੋ, ਫੇਮਸ ਹੋਣ ਲਈ ਨਾ, ਤੁਹਾਨੂੰ ਫੇਮਸ ਹੋਣ ਲਈ ਉਹ ਕਹਿੰਦੇ ਨਾ ਵੀ ਕਿਆ ਹੁਆ ਬਦਨਾਮ ਹੋਏ ਫਿਰ ਵੀ ਨਾਮ ਤਾਂ ਹੁਆ। ਅੱਜ ਕੱਲ੍ਹ ਲੋਕ ਇਹ ਰਾਹ ਤੇ ਪੈ ਗਏ ਆ ਵੀ ਬਦਨਾਮ ਹੋ ਜਾਓ, ਨਾਮ ਆਪੇ ਹੋ ਜਾਊਗਾ।
ਬਸ ਸ਼ਾਰਟਕਟ, ਸ਼ਾਰਟ, ਹਾਂ ਬਿਲਕੁਲ।
ਠੀਕ ਹੈ ਜੀ, ਮੈਨੂੰ ਤਾਂ ਹੁਣ ਵੀ ਲੋਕ ਕਹਿੰਦੇ ਬਾਈ ਜੀ ਤੁਹਾਡਾ ਹਰ ਪਾਸੇ।
ਅੱਛਾ ਬਾਈ, ਉਸ ਤੋਂ ਬਾਅਦ ਚਲੋ ਛੱਡੋ ਨਾ, ਕਿੱਧਰ ਕਤੀੜਾ ਦੀ ਆਪਾਂ ਗੱਲ ਕਰਨ ਬਹਿ ਗਏ, ਆਪਾਂ ਟਾਈਮ ਖਰਾਬ ਕਰਿਆ ਤੁਹਾਡਾ ਵੀ, ਤੁਸੀਂ ਕੰਮ ਵਾਲੇ ਬੰਦੇ।
ਨਹੀਂ ਨਹੀਂ ਨਹੀਂ
ਮੈਨੂੰ ਐਂ ਦੱਸੋ ਬਾਈ, ਉਸ ਤੋਂ ਬਾਅਦ ਬੱਬੂ ਮਿਲਿਆ
ਬਾਈ ਜੀ ਨਾਲ ਮਿਲਦਾ ਰਿਹਾ ਮੈਂ।
ਕਦੇ ਕੋਈ ਕੰਮ ਦੇ ਸਿਲਸਿਲੇ 'ਚ? ਉਹਨਾਂ ਨੂੰ ਪਤਾ ਵੀ ਤੁਸੀਂ ਆਹ ਕੰਮ ਕਰਦੇ ਹੋ ਜਾਂ?
ਨਹੀਂ ਦੇਖੋ, ਮੈਨੂੰ ਅੱਜ 4-5 ਸਾਲ ਹੋ ਗਏ, ਅੱਜ 4-5 ਸਾਲਾਂ 'ਚ ਤਾਂ ਮੈਂ ਨਹੀਂ ਬਾਈ ਨਾਲ ਮੁਲਾਕਾਤ ਕਰ ਪਾਇਆ ਤੇ ਕੁਝ ਮੇਰੇ ਘਰ ਦੇ ਹਾਲਾਤ ਥੋੜ੍ਹੇ ਜਿਹੇ ਵਿਗੜ ਗਏ ਸੀਗੇ। ਇਹ ਜੋ ਸਭ ਹੋਇਆ ਨਾ, ਇਹ 4-5 ਸਾਲ 'ਚ ਹੋ ਗਿਆ ਜੀ।
ਹੂੰ
ਕਰੋਨਾ ਨੇ ਕਈਆਂ ਦੇ ਘਰਾਂ ਦੇ ਜੀਅ ਖੋਹ ਲਏ, ਠੀਕ ਹੈ ਜੀ। ਤੇ ਕਈਆਂ ਦੇ ਘਰਾਂ ਦੇ ਜੀ ਉਸ ਟਾਈਮ ਬਿਮਾਰੀਆਂ 'ਚ ਆ ਗਏ। ਤੇ ਬਸ ਮੇਰੇ ਨਾਲ ਜੋ ਜੋ ਕੱਲੀ ਕੱਲੀ ਚੀਜ਼ ਕਈ ਘਰਾਂ 'ਚ ਹੋਈ ਹੋਣੀ, ਮੇਰੇ ਨਾਲ ਇੱਕ ਘਰ 'ਚ ਉਹ ਸਾਰੀਆਂ ਚੀਜ਼ਾਂ ਹੋ ਗਈਆਂ।
ਕੁੱਲ ਮਿਲਾ ਕੇ ਵੀ ਤੁਸੀਂ ਘਰੇ ਇੰਨੇ ਕੁ ਮੰਨ ਲਓ ਵੀ ਰੁੱਝ ਗਏ, ਜਿਹੜੀ ਤੁਹਾਡੇ ਚ ਕਲਾ ਲਾ ਲਓ ਜਾਂ ਸ਼ੌਂਕ ਲਾ ਲਓ ਦੱਬਿਆ ਰਹਿ ਗਿਆ ਜਾਂ ਉਹ ਪਾਸੇ ਰੱਖਤਾ ਵੀ ਮੰਨ ਲਓ ਵੀ ਘਰੇ ਮਜਬੂਰੀਆਂ ਚ ਜਾਂ ਹਨਾ ਘਰ ਚਲਾਉਣ ਵਾਸਤੇ।
ਨਹੀਂ ਨਹੀਂ, ਇਦਾਂ ਤਾਂ ਨਹੀਂ ਸੀਗੇ ਜੀ। ਮੈਨੂੰ ਕੰਮ ਆਇਆ ਤੇ ਮੈਂ ਕੰਮ ਨੂੰ ਨਾ ਕਰਕੇ ਤੇ ਆਪਦੇ
ਹੁਣ ਕੰਮ ਆਊ ਮਿੱਤਰਾ, ਤੈਨੂੰ ਵਾਧੂ ਸੰਭਾਲਣ ਵਾਲਾ ਬਣੀ, ਇਹ ਗਰੰਟੀ ਕਰਦਾ ਮੈਂ ਕਰਦਾ।
ਨਹੀਂ ਨਹੀਂ, ਮੈਂ ਉਮੀਦ ਕਰਦਾ ਕਿ ਅਗਰ ਕੰਮ ਆਏ।
ਹਾਂ ਲਓ ਵੀ ਮਿੱਤਰੋ, ਜਿੰਨੇ ਵੀ ਸਾਡੇ ਮਿੱਤਰ ਭਰਾ ਇਸ ਲਾਈਨ ਦੇ ਨਾਲ ਦੇਖਦੇ ਆ, ਵੀਰ ਨੂੰ ਕੰਮ ਦਿਓ। ਟੈਲੈਂਟ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ। ਤੇ ਮੈਂ ਇਹਨੂੰ ਸੱਚੀ ਨਾ ਦਿਲੋਂ ਮੈਂ ਕਹਿਣਾ, ਮੈਨੂੰ ਦੁੱਖ ਲੱਗਾ ਜਦੋਂ ਪਹਿਲੀ ਵਾਰੀ ਦੇਖਿਆ ਮੈਂ, 4-5 ਦਿਨ ਹੋ ਗਏ।
ਬਟ ਇੱਕ ਗੱਲ ਹੋਰ ਹੈ ਬਾਈ ਜੀ, ਕੰਮ ਤਾਂ ਕੋਈ ਦਿਓ ਜੇ ਲੱਗਦਾ ਵੀ ਇਹ ਕਰੈਕਟਰ ਜਾਂ ਇਹ ਰੋਲ ਇਹ ਬੰਦਾ ਨਿਭਾ ਸਕਦਾ।
ਨਿਭਾ ਲਓ।
ਕਿਸੇ ਨਾਲ ਮਜਬੂਰੀ ਨਹੀਂ ਕਿ ਕੋਈ ਆਪਦੀ ਮਜਬੂਰੀ ਵਿੱਚ।
ਇੱਕ ਤੁਸੀਂ ਨਾਟਕ ਕਰਿਆ ਸੀ ਜਿਹਦੇ ਤੁਹਾਡੇ ਗੱਟੂ ਨਾਂ ਸੀ,
ਮੈਂ ਫਿਲਮ ਕਰੀ ਸੀ, ਉਹਦੇ 'ਚ ਕੋਚੀ ਨਾਂ ਸੀਗਾ।
ਇੱਕ ਕੋਈ ਸੀਰੀਅਲ ਵੀ ਕਰਿਆ ਸੀ?
ਸੀਰੀਅਲ ਹੁਣ ਪਤਾ ਨਹੀਂ ਤੁਸੀਂ ਕਿਹੜਾ ਦੇਖਿਆ, ਮੈਂ ਤਾਂ ਪਰ ਮੈਂ ਫਿਲਮਾਂ 'ਚ ਜ਼ਿਆਦਾ ਰਿਹਾ ਜੀ, ਬਾਕੀ ਵੀਡੀਓ ਸੌਂਗਸ, ਐਲਬਮਜ਼ ਇਦਾਂ ਕੰਮ ਕਰਦਾ ਰਿਹਾ।
ਕਿੰਨੇ ਕੁ ਕਰੇ ਉਦੋਂ, ਕਿੰਨੇ ਕੁ ਕਰੇ
ਮਤਲਬ
ਉਦੋਂ? ਮੰਨ ਲਓ ਉਹ ਉਸ ਸਮੇਂ ਮੁਤਾਬਕ ਪੈਸਾ
ਮੈਂ ਕੰਮ ਜੀ ਚੰਗਾ ਹੀ ਕੰਮ ਕਰਿਆ, ਮਤਲਬ ਚੰਗੇ ਨਾਮੀ।
ਹਾਸ਼ਰ ਦੇ ਕਿੰਨੇ ਪੈਸੇ, ਹਾਸ਼ਰ ਦੇ ਕਿੰਨੇ ਪੈਸੇ ਮਿਲੇ ਸੀ? ਸੱਚੀ ਗੱਲ ਦੱਸ, ਸਹੁੰ ਲੱਗਿਆ ਜਦੋਂ ਮੈਂ ਰੋਜੀ ਰੋਟੀ ਦੇ ਬੇਟਾ, ਉਹ ਉਸ ਕਰੈਕਟਰ ਦੇ ਉਹ ਕੰਮ ਕਰਦੇ ਹਾਸ਼ਰ ਦੇ ਕਿੰਨੇ ਪੈਸੇ ਮਿਲੇ ਸੀ?
ਹਸ਼ਰ ਜਦੋਂ ਕੀਤੀ ਸੀਗੀ ਜੀ, ਉਹ ਪਹਿਲੀ ਫਿਲਮ ਸੀਗੀ ਤੇ ਪਹਿਲੀ ਫਿਲਮ ਸੀਗੀ, ਕੋਈ ਮੈਂ ਦੇਖੋ ਕਲਾਕਾਰ ਨਹੀਂ ਸੀ ਜਾਂ ਮੈਂ ਓਡੇ ਜੋਗਾ ਵੀ ਨਹੀਂ ਸੀ ਵੀ ਮੈਂ ਕਿਸੇ ਮੈਨੂੰ ਕੋਈ ਕੰਮ ਮੌਕਾ ਦੇ ਰਿਹਾ ਤੇ ਮੈਂ ਆਪਦਾ ਨਾ ਮੰਗ ਰੱਖਾਂ ਵੀ ਮੈਨੂੰ ਆਹ ਇੰਨਾ ਚਾਹੀਦਾ ਜਾਂ ਕੁਛ।
ਹਾਂਜੀ।
ਮੈਨੂੰ ਤਾਂ ਉਦੋਂ ਉਹਨਾਂ ਨੇ ਕੰਮ ਦਿੱਤਾ, ਮੌਕਾ ਦਿੱਤਾ, ਮੇਰੇ ਲਈ ਤਾਂ ਉਹ ਸਭ ਤੋਂ ਵੱਡੀ ਕੀਮਤ ਸੀ।
ਹੂੰ ਹੂੰ ਸ਼ੌਂਕ ਸੀ, ਬੱਚਾ ਸੀ। ਹਾਂ,
ਉਹਦੀ ਕੀਮਤ ਮੈਂ ਅੱਜ ਵੀ ਨਹੀਂ ਦੱਸ ਸਕਦਾ ਕੀ ਸੀਗੀ।
ਨਹੀਂ ਮਿਲੇ ਪੈਸੇ, ਪੈਸਾ ਨਹੀਂ ਮਿਲੇ।
ਮੈਂ ਦੱਸਦਾ, ਫਿਲਮ ਕੀਤੀ ਤੇ ਫਿਲਮ ਹਿੱਟ ਹੋ ਗਈ। ਮੈਨੂੰ ਡਾਇਰੈਕਟਰ ਸਾਹਿਬ ਦੀ ਕਾਲ ਆਈ, ਕਹਿੰਦੇ 55 ਨੰਬਰ ਕੋਠੀ ਜਾਇਆ ਬਾਈ ਦੇ ਕੋਲ
ਹੂੰ
ਤੇ ਬਾਈ ਨੇ ਤੈਨੂੰ ਪੈਸੇ ਦੇਣੇ ਆ। ਫਿਲਮ ਲੱਗ ਗਈ ਸੀ, ਹਿੱਟ ਹੋ ਗਈ ਸੀਗੀ।
ਹੂੰ
ਮੈਂ ਚਲਾ ਗਿਆ ਫਿਰ ਬਾਈ ਦੇ ਕੋਲ। ਹੁਣ ਬਾਈ ਮਜ਼ਾਕੀਆ ਮਖੌਲੀਆ ਇਦਾਂ ਦਾ ਹੀ ਹੈ, ਤੇ ਮੈਂ ਗਿਆ, ਮੈਨੂੰ ਕਹਿੰਦੇ ਕਿੱਦਾਂ ਆਇਆ? ਮੈਂ ਕਿਹਾ ਡਾਇਰੈਕਟਰ ਸਾਹਿਬ ਨੇ ਕਿਹਾ ਸੀ ਵੀ ਪੈਸੇ ਲੈ ਆਓ ਜਾ ਕੇ। ਹੈ ਨਾ, ਰਿਵਾਲਵਰ ਰੱਖ ਕੇ ਸਾਹਮਣੇ ਕਹਿੰਦੇ ਕਿੰਨੇ ਚਾਹੀਦੇ ਤੈਨੂੰ? ਮੈਂ ਕਿਹਾ ਬਾਈ ਜੀ ਮੈਨੂੰ ਨਹੀਂ ਚਾਹੀਦੇ, ਇਹਨੂੰ ਅੰਦਰ ਕਰ ਲਓ। ਉਹ ਮਤਲਬ ਮਖੌਲ ਹੀ ਸੀ ਉਹਨਾਂ ਦਾ, ਕੋਈ ਉਹ ਨਹੀਂ ਮਤਲਬ ਵੀ।
ਇੱਕ ਤਾਂ ਉਮਰ ਛੋਟੀ ਸੀ ਨਾ। ਹਾਂ ਹਾਂ ਸਮਝ ਗਿਆ।
ਫਿਰ ਮੈਨੂੰ ਉਹਨਾਂ ਨੇ 21,000 ਰੁਪਇਆ ਉਦੋਂ ਮੈਨੂੰ ਉਹਨਾਂ ਨੇ ਦਿੱਤਾ।
ਦਿੱਤਾ 21 ਲੱਖ ਵਰਗਾ
ਬਾਈ ਜੀ 21,000 2007 ਦੇ ਵਿੱਚ 8 ਚ ਮੈਂ ਕੀਤੀ ਹੈ।
ਇੱਕ ਉਸ ਟਾਈਮ ਦਾ ਸੁਪਰਸਟਾਰ ਤੁਹਾਨੂੰ ਦੇ ਰਿਹਾ ਘਰੇ ਬੁਲਾ ਕੇ, ਹਨਾ, ਤੇ ਬਹੁਤ ਵੱਡੀ ਗੱਲ ਆ।
ਤੇ ਹਾਂ, ਨਹੀਂ ਨਹੀਂ, ਮੈਂ ਹਮੇਸ਼ਾ ਕਹਿੰਦਾ ਵੀ ਬਾਈ ਜੀ ਹੋਰਾਂ ਵੱਲੋਂ ਜਾਂ ਇੰਡਸਟਰੀ 'ਚ ਕਿਸੇ ਵੱਲੋਂ ਵੀ ਮੈਨੂੰ ਕਦੀ ਕੋਈ ਇੱਦਾਂ ਦੀ ਤਕਲੀਫ ਨਹੀਂ ਆਈ ਹੈਗੀ ਵੀ ਮੈਂ ਕੰਮ ਕੀਤਾ ਤੇ ਮੇਰੀ ਪੇਮੈਂਟ ਨਹੀਂ ਮਿਲੀ ਜਾਂ ਕੁਛ ਹੈ।
ਉਸ ਤੋਂ ਬਾਅਦ ਜਿਵੇਂ ਨਹੀਂ ਨਹੀਂ, ਜਿਵੇਂ ਲੋਕ ਉਸ ਤੋਂ ਬਾਅਦ ਪਾਲਸ਼ਾਂ ਮਾਰਦੇ ਹੁੰਦੇ ਆ, ਮੇਰੇ ਵਰਗੇ ਨੂੰ ਬੱਬੂ ਮਾਨ ਇੱਕ ਵਾਰੀ ਬੁਲਾ ਲੇ, ਬੱਬੂ ਦੇ ਪਾਲਸ਼ ਹੀ ਨਹੀਂ ਵੱਜੀ ਚੱਜ ਨਾਲ ਜਾਂ ਟਾਈਮ ਹੀ ਨਹੀਂ ਲੱਗਿਆ?
ਆ ਇਹ ਇਹ ਵੀ ਇੱਕ ਦੂਸਰੀ ਕਮੀ ਹੈ ਜੀ ਮੇਰੇ 'ਚ।
ਹਾਂ।
ਇਹ ਵੀ ਦੂਸਰੀ, ਮੈਂ ਤਾਂ ਹੀ ਕਹਿੰਦਾ ਸ਼ਾਇਦ ਮੇਰੇ ਅੰਦਰ ਕੋਈ ਕਮੀਆਂ ਰਹੀਆਂ ਜਿਹੜਾ ਸ਼ਾਇਦ ਇੰਡਸਟਰੀ 'ਚ ਦੁਬਾਰਾ ਕੰਮ ਨਹੀਂ ਕਰ ਪਾਇਆ। ਇਹ ਵੀ ਇੱਕ ਦੂਸਰੀ ਕਮੀ ਹੈ ਮੇਰੇ ਅੰਦਰ, ਮੇਰੇ ਤੋਂ ਆ ਪਾਲਿਸ਼ ਨਹੀਂ ਹੁੰਦੀ ਮੇਰੇ ਤੋਂ। ਮੈਂ ਸਿੱਧਾ ਸਾਦਾ ਬੰਦਾ, ਮੈਂ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿਣ ਵਾਲਾ।
ਪਾਲਿਸ਼ ਵਾਲਾ ਹੁੰਦਾ ਬਾਈ, ਤੂੰ ਇੱਥੇ ਥੋੜੀ ਹੁੰਦਾ।
ਹਾਂ, ਮੈਂ ਫਿਰ ਇੱਥੇ ਨਹੀਂ ਹੁੰਦਾ। ਫਿਰ ਤਾਂ ਬਾਈ ਜੀ ਹੋਰ ਨਹੀਂ ਤਾਂ ਮੈਂ ਕਿਸੇ ਨਾ ਕਿਸੇ ਦੇ ਨਾਲ ਵੈਸੇ ਹੀ ਲੱਗ ਕੇ ਦੇਖੋ ਬਾਈ ਜੀ, ਫਿਲਮ 'ਚ ਕੰਮ ਕਰਨਾ ਕੋਈ ਔਖਾ ਨਹੀਂ ਹੈ। ਮੈਂ ਅੱਜ ਨਿਊਜ਼ 'ਚ ਕਹਿ ਦਿੰਦਾ ਬਾਈ ਜੀ ਬਿਨਾਂ ਪੈਸਿਆਂ ਤੋਂ ਕੰਮ ਕਰਾਂਗਾ, ਮੈਂ ਤੁਹਾਨੂੰ ਕੱਲ ਗਰੰਟੀ ਦਿੰਦਾ 100 ਤੋਂ ਉੱਤੇ ਫਿਲਮ ਦੀ ਆਫਰ ਆ ਜਾਏਗੀ।
ਤੁਹਾਡਾ ਚਿਹਰਾ, ਤੁਹਾਡਾ ਨਾਮ ਹੈ, ਤੁਹਾਡਾ ਬਣਿਆ ਹੋਇਆ, ਉਹਦੇ 'ਚ ਕੋਈ ਦੋ ਰਾਏ ਨਹੀਂ।
ਇਹ ਇੱਕ ਸਮਾਂ ਐਸਾ ਆ ਗਿਆ ਸੀ ਬਾਈ ਜੀ ਕਿ ਮੈਨੂੰ ਨਾ ਮਤਲਬ ਘੱਟ ਜਾਂ ਵੱਧ ਦੀ ਗੱਲ ਨਹੀਂ ਹੁੰਦੀ ਸੀ, ਮੇਰਾ ਸ਼ੌਂਕ ਸੀਗਾ।
ਮੈਂ ਕਿਤੇ
ਬਾਕੀ ਆ ਪੋਲਿਸ਼ ਵਾਲੀ ਜਿਹੜੀ ਚੀਜ਼ ਹੈ ਨਾ, ਇਹ ਜ਼ਰੂਰ ਆ ਗਈ ਸੀਗੀ ਕਿ ਪੋਲਿਸ਼ ਕਰਨਾ ਬੇਮਤਲਬ, ਕਿਸੇ ਦੇ ਨਾਲ ਤੁਸੀਂ ਹਰ ਟਾਈਮ ਜੁੜੇ ਰਹਿਣਾ, ਮੈਨੂੰ ਐਂ ਲੱਗਦਾ ਯਾਰ ਉਹ ਇਰੀਟੇਟ ਹੋ ਜਾਏਗਾ, ਹਨਾ? ਜਾਂ ਜੇ ਤੁਸੀਂ ਵਧੀਆ ਗੱਲ ਕੀਤੀ ਤਾਂ ਮੈਂ ਕਹੂੰਗਾ ਵਧੀਆ ਹੈ, ਮਾੜੀ ਗੱਲ ਕੀਤੀ ਮੈਂ ਕਹੂੰਗਾ ਯਾਰ ਮੈਨੂੰ ਮਜ਼ਾ ਨਹੀਂ ਆਇਆ, ਚੰਗੀ ਗੱਲ ਨਹੀਂ ਸੀ।
ਅੱਡੋ ਅੱਡੀ ਸੋਚ ਹੁੰਦੀ।
ਉਹ ਫਿਰ ਉਹ ਚੀਜ਼ਾਂ ਨੂੰ ਮਤਲਬ।
ਅੱਛਾ, ਹੁਣ ਮੈਨੂੰ ਹੁਣ ਐ ਦੱਸੋ, ਹਾਸ਼ਰ ਫਿਲਮ ਵਾਲੇ ਕਾਕੇ ਨੇ ਵਿਆਹ ਵੂ ਕਰਾ ਲਿਆ?
ਹਾਂਜੀ, ਵਿਆਹ ਕਰਾ ਲਿਆ।
ਬੱਚੇ?
ਨਹੀਂ, ਜਵਾਕ ਨਹੀਂ ਕਿਸੇ। ਉਹਦਾ ਮੈਂ ਤੁਹਾਨੂੰ ਇਹੀ ਕਾਰਨ ਹੈ ਜੀ, ਮੈਂ ਤਾਂ ਹਲੇ ਤੱਕ ਬੋਲਿਆ ਨਹੀਂ ਇਹ ਗੱਲ ਵੀ ਮੈਂ ਤਾਂ ਆਪਦਾ ਪਰਿਵਾਰ ਨਹੀਂ ਵਧਾ ਸਕਿਆ ਹਲੇ, ਵੀ ਮੈਂ ਐਡਾ ਔਖਾ। ਮੈਨੂੰ ਐਂ ਲੱਗਦਾ ਕਿ ਯਾਰ ਵੀ ਜਵਾਕ ਹੋਇਆ ਤੇ ਮੈਂ ਤਾਂ ਮਤਲਬ ਉਹਦੇ ਡਾਈਪਰ ਤੇ ਦੁੱਧ ਦਾ ਖਰਚਾ ਵੀ ਨਹੀਂ ਚੱਕ ਸਕਦਾ, ਤੇ ਮੈਂ ਨਹੀਂ ਚਾਹੁੰਦਾ ਵੀ ਮੈਨੂੰ ਫਿਰ ਕੋਈ ਰਾਹ ਜਾਂਦਾ ਜਾਂ ਕੋਈ ਆਸ ਪੜੋਸ ਜਾਂ ਰਿਸ਼ਤੇਦਾਰ ਚ ਕਹੇ ਅਗਲਾ ਵੀ ਜੇ ਪਾਲ ਨਹੀਂ ਸਕਦੇ ਸੀ ਤੇ ਜੰਮਿਆ ਕਿਉਂ।
ਕਿੰਨੇ ਭੈਣ ਭਰਾ ਤੁਸੀਂ?
ਦੋ ਭੈਣ ਭਰਾ।
ਭੈਣ?
ਭੈਣ ਆ ਮੇਰੀ ਨਾਲ ਲੱਗੀ ਹੈ ਜੀ ਮੇਰੇ। ਹਾਂਜੀ।
ਅੱਛਾ, ਫਾਦਰ ਸਾਹਿਬ ਕੀ ਕਰਦੇ ਸੀ?
ਵਾਈਫ ਵੀ ਮੇਰੀ ਇੱਕੋ ਹੀ ਹੈ ਜੀ।
ਫਾਦਰ ਇੱਕੋ ਹੀ ਹੁੰਦੀ ਆ ਹਰੇਕ ਦੇ। ਇਹ ਮੋਟੂ ਜਿਹਾ ਦੋ ਦਿਨ ਭਾਲਦਾ ਨਾ। ਫਾਦਰ ਸਾਹਿਬ ਕੀ ਕਰਦੇ ਸੀ ਪਹਿਲਾਂ? ਸਟੂਡੀਓ ਦਾ ਕੰਮ ਸੀ ਤੁਹਾਡਾ?
ਸਟੂਡੀਓ ਦਾ ਕੰਮ ਸੀ 50 ਸਾਲ ਉਹਨਾਂ ਨੇ।
ਹੁਣ ਛੱਡਤਾ?
ਹਾਂ, ਮੈਂ ਤੁਹਾਨੂੰ ਦੱਸਿਆ ਜੀ, ਛੱਡਿਆ ਕੁਛ ਨਹੀਂ ਜਾਂਦਾ ਹੁੰਦਾ।
ਹਾਂ, ਛੁੱਟ ਜਾਂਦਾ।
ਕਈ ਵਾਰੀ ਚੀਜ਼ਾਂ ਛੁੱਟ ਜਾਂਦੀਆਂ, ਖੋਈਆਂ ਜਾਂਦੀਆਂ। ਕੁਦਰਤ ਵੱਲੋਂ ਓਡਾ ਕੀ ਸੇਵਾ ਲਿਖੀ ਸੀ ਸ਼ਾਇਦ।
ਕਾਸਟ ਤੋਂ ਕੀ ਹੁੰਦੇ ਤੁਸੀਂ?
ਹਾਂਜੀ, ਅਸੀਂ ਕੋਹਲੀ ਹਾਂ ਜੀ।
ਕਾਸਟ ਤੋਂ ਕੀ ਹੁੰਦੇ ਹੋ?
ਹਾਂਜੀ, ਖੱਤਰੀ।
ਕੋਹਲੀ ਮਤਲਬ?
ਹਾਂਜੀ, ਪੰਜਾਬੀ ਖੱਤਰੀ।
ਓਕੇ।
ਹਾਂਜੀ ਹਾਂਜੀ।
ਨਾਂ ਬਹੁਤ ਸੋਹਣਾ ਰੱਖਿਆ ਮਨਿੰਦਰ ਸਿੰਘ, ਹਨਾ?
ਵਿਰਾਟ ਕੋਹਲੀ, ਮਨਮੋਹਨ ਸਿੰਘ ਕੋਹਲੀ।
ਹਾਂ, ਬਹੁਤ ਉੱਚੀ ਕਾਸਟ ਆ ਬਾਬੇ ਨਾਨਕ ਦੇ ਜਿਹੜੀ ਕਾਸਟ ਦੇ ਵਿੱਚ, ਹਨਾ?
ਹਾਂਜੀ। ਹਾਂ, ਜਾਤਾਂ ਪਾਤਾਂ ਤੇ ਜੀ ਮੈਂ ਬਲੀਵ ਹੀ ਨਹੀਂ ਕਰਦਾ, ਇਹ ਰੱਖਿਆ ਵੀ ਨਹੀਂ।
ਨਹੀਂ ਨਹੀਂ,
ਹਾਂ ਠੀਕ ਹੈ, ਉੱਚੀ ਹੈਗੀ ਹੈ, ਪਰ ਉੱਚੀ ਨੀਵੀਂ ਮੇਰੇ ਹਿਸਾਬ ਨਾਲ ਕੁਛ ਨਹੀਂ ਹੁੰਦਾ।
ਨਹੀਂ ਹੁੰਦੀ, ਮੇਰੇ ਹਿਸਾਬ ਨਾਲ ਵੀ ਨਹੀਂ ਹੁੰਦੀ, ਪਰ ਅਸੀਂ ਪਤਾ ਕੀ ਹੈ, ਦਰਸ਼ਕ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਇਹ ਚੀਜ਼ਾਂ ਵੀ ਕਿੰਨਾ ਦਾ ਮੁੰਡਾ, ਕੀ ਗੱਲਬਾਤ ਹੈ, ਕੀ ਸਿਸਟਮ ਹੈ।
ਇਨਸਾਨੀਅਤ ਉੱਚੀ ਨੀਵੀਂ ਵੱਡੀ ਛੋਟੀ ਹੁੰਦੀ। ਹਾਂ ਹਾਂ, ਮਨਿੰਦਰ ਸਿੰਘ ਕੋਹਲੀ ਮੇਰਾ ਪੂਰਾ ਨਾਂ ਹੈ।
ਹੁਣ ਵਿਆਹ ਨੂੰ ਮੈਂ ਕਿਹੜਾ ਤੈਨੂੰ ਦੁਬਾਰੇ ਸਾਕ ਕਰਾਉਣਾ ਸੀ। ਤੇ ਉਹ ਅੱਜ ਦੀ ਘੜੀ ਬਹੁਤ ਸੋਹਣਾ ਚੱਲ ਰਿਹਾ।
ਹਾਂ, ਬਸ ਕਿਰਪਾ ਜੀ ਮਾਲਕ ਦੀ। ਦੇਖੋ
ਇਹ ਤੋਂ ਬਾਅਦ ਕੰਮ ਮਿਲੂ ਵੀਰੇ ਤੈਨੂੰ, ਵਾਧੂ ਮਿਲੂ, ਜਿਹੜੇ ਹਿਸਾਬ ਨਾਲ ਤੂੰ ਅੱਜ ਦੀ ਘੜੀ ਵਾਇਰਲ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ ਜੀ, ਅੱਜ ਅਗਰ 2 ਸਾਲ ਪਿੱਛੇ ਚੱਲ ਜਾਂ ਤੇ ਅੱਜ ਬਹੁਤ ਵਧੀਆ ਹੈ। ਮੈਂ ਜਦੋਂ ਮਰ ਮੁੱਕ ਜਿਹਾ ਹੀ ਗਿਆ ਸੀ ਨਾ ਜੀ। ਮੈਂ ਤਾਂ ਉਦੋਂ ਵੀ ਨਹੀਂ ਰੋਇਆ ਕਿਸੇ ਅੱਗੇ। ਤੁਸੀਂ ਸਾਰੇ ਮੈਨੂੰ ਸਵਾਲ ਕਰਦੇ ਆ, ਸਾਰੇ ਸਵਾਲ ਕਰਦੇ ਆ ਕਿ ਇੰਡਸਟਰੀ ਤੋਂ ਕੋਈ ਆਇਆ, ਮੈਂ ਤਾਂ ਕਿਸੇ ਅੱਗੇ ਹੱਥ ਐਵੇਂ ਫੈਲਾਏ ਨਹੀਂ, ਰੋਇਆ ਹੀ ਨਹੀਂ ਮੈਂ।
ਰੋ ਸਕਦਾ ਸੀ, ਹਾਂ। ਤੇਰੇ ਕੋਲੇ ਬਾਈ ਸੀਗਾ ਇੱਕ ਤੇਰਾ ਨਾਂ ਚਿਹਰਾ ਸੀਗਾ।
ਮੈਂ ਅੱਜ ਵੀ ਨਹੀਂ ਰੋਂਦਾ। ਕਿਉਂ ਰੋਵਾਂ ਯਾਰ, ਜਦੋਂ ਦਾਤੇ ਨੇ ਮੈਨੂੰ ਸਰੀਰ ਬਖਸ਼ਿਆ, ਬਲ ਬਖਸ਼ਿਆ, ਬੁੱਧੀ ਬਖਸ਼ੀ ਹੈ, ਤੇ ਫਿਰ ਕਮਾ ਕੇ ਖਾਣਾ ਕੋਈ ਔਖਾ ਨਹੀਂ ਹੁੰਦਾ। ਹਾਂ ਠੀਕ ਹੈ, ਚੰਗੇ ਪੋਰਸ਼ ਚੀਜ਼ਾਂ ਤੋਂ ਧਰਤੀ ਤੇ ਥੋੜਾ ਨਾਰਮਲ ਹਾਈ ਫਾਈ ਗੱਡੀਆਂ ਤੋਂ ਥੋੜੀ ਛੋਟੀ ਚ ਹੋ ਗਏ ਤੁਸੀਂ, ਵੱਡਾ ਘਰ ਸੀ ਵੇਚ ਕੇ ਛੋਟੇ ਘਰ ਚ ਆ ਗਿਆ, ਇਹ ਸਭ ਹੋਇਆ, ਹੋਰ ਕੀ ਹੋਇਆ?
ਬਹੁਤ ਵਧੀਆ ਗੱਲ। ਹਾਂ,
ਦਾਤੇ ਨੇ ਛੱਤ ਵੀ ਨਹੀਂ ਖੋਈ, ਜੇ ਵੱਡੇ ਤੋਂ ਖੋਈ ਤਾਂ ਛੋਟੀ ਦੇਤੀ, ਹਨਾ? ਤਾਂ ਦਾਤੇ ਨੇ ਕੁਝ ਖੋਇਆ ਨਹੀਂ ਹੈ। ਠੀਕ ਹੈ, ਸ਼ਾਇਦ ਕਰਮ ਹੈ, ਹਾਂ, ਬਸ ਬਸ ਬਸ, ਨਜ਼ਰੀਆ ਹੈ ਜੀ, ਨਜ਼ਰੀਆ ਹੈ।
ਇਹ ਤਾਂ ਕਰਮ ਹੈ, ਮਿਹਨਤ ਹੈ। ਕੋਈ ਕਿਸੇ ਦਾ ਕੋਈ ਕੰਮ ਹੈ, ਕਿਸੇ ਦਾ ਕੋਈ ਕੰਮ ਹੈ, ਦੇਖਣ ਵਾਲੇ ਦਾ ਨਜ਼ਰੀਆ। ਹਾਂ, ਤੇ
ਮੈਂ ਤਾਂ ਅੱਜ ਦੇ ਯੂਥ ਨੂੰ ਵੀ ਇਹੀ ਗੱਲ ਕਹਿਣਾ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਵੀ ਜੇ ਮੈਂ ਕਰ ਰਿਹਾ, ਮੇਰੀ ਵੀ ਕਿਤੇ ਨਾ ਕਿਤੇ ਮਜਬੂਰੀ ਸੀ, ਮੈਂ ਹੁਣ ਬੈਠਾ, ਮੇਰੀ ਲੱਤ 'ਚ ਮਤਲਬ ਲੈਗ 'ਚ ਜਾਨ ਨਹੀਂ ਰਹਿੰਦੀ ਹੈ, ਲੈਫਟ ਲੈਗ 'ਚ ਪੈਰਾਲਾਈਜ਼ ਹੋਣ ਤੋਂ ਬਾਅਦ ਇਹ ਸੁੰਨ ਹੈ ਹੁਣ ਇਸ ਟਾਈਮ, ਇਹਦੇ 'ਚ ਹਰ ਟਾਈਮ ਮਤਲਬ ਪੈਰਾਲਾਈਜ਼ ਹੋ ਗਿਆ ਸੀਗਾ।
ਪੈਰਾਲਾਈਜ਼ ਹੋ ਗਏ
ਤੇ ਅਗੇ ਮੈਂ ਅਗਰ ਖੜਾ ਰਵਾਂ ਸਾਰਾ ਦਿਨ, ਮੈਂ ਖੜਾ ਹੀ ਰਹਿਣਾ, ਮੈਂ ਬਹਿ ਜਾਂਦਾ ਨਾ, ਫਿਰ ਇਹ ਸਟਕ ਹੋ ਜਾਂਦੀ ਹੈ, ਫਿਰ ਨਾ ਇੱਕਦਮ ਰੁਕ ਜਾਂਦੀ ਹੈ, ਫਿਰ ਇਹਨੂੰ ਚਲਾਉਣ ਲਈ ਥੋੜਾ ਜਿਹਾ ਪ੍ਰੈਸ਼ਰ ਕਰਨੇ ਪੈਂਦੇ ਆ।
ਤੁਸੀਂ। ਵਾਇਰਲ ਹੋਏ ਪਿਛਲੇ 5-4 ਦਿਨਾਂ ਤੋਂ, ਉਸ ਤੋਂ ਬਾਅਦ ਕੋਈ ਫੋਨ ਕਾਲਾਂ ਜਾਂ ਕੋਈ ਮਦਦ ਹੋਈ ਕਿਸੇ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ, ਜਾਂ ਕੰਮ ਪੱਖੋਂ ਜਾਂ ਕੋਈ?
ਨਹੀਂ ਨਹੀਂ ਨਹੀਂ, ਮੈਨੂੰ ਬਸ ਇੱਕ ਜੈ ਰੰਧਾਵਾ ਭਾਜੀ ਦਾ ਮੈਸੇਜ ਆਇਆ ਸੀਗਾ ਤੇ
ਉਹ ਬੰਦਾ ਬਹੁਤ ਵਧੀਆ, ਇਨਸਾਨੀਅਤ ਵਾਲਾ ਬੰਦਾ।
ਬਹੁਤ ਵਧੀਆ, ਘੈਂਟ ਐਕਟਰ, ਘੈਂਟ, ਬਹੁਤ ਘੈਂਟ ਨੇ।
ਮੈਂ ਜਿੰਨਾ ਕੁ ਉਹਦਾ ਕੰਮ ਦੇਖਿਆ, ਮੈਂ ਮਿਲਿਆ ਨਹੀਂ, ਜਿੰਨਾ ਕੁ ਉਹਦਾ ਮੈਂ ਬਾਈ ਦਾ ਕੰਮ ਦੇਖਿਆ, ਇੱਕ ਸਵਿਗੀ ਕਰਦਾ ਸੀ ਮੁੰਡਾ ਸਾਈਕਲ ਤੇ, ਉਹਨੂੰ ਮੋਟਰਸਾਈਕਲ ਦੇ ਕੇ ਆਇਆ ਸੀ।
ਹਾਂਜੀ ਹਾਂਜੀ ਹਾਂਜੀ
ਇਦਾਂ ਦੀਆਂ ਚੀਜ਼ਾਂ ਉਹਦੀਆਂ ਮੈਂ ਦੋ ਚਾਰ ਹੋਰ ਵੀ ਦੇਖੀਆਂ ਵੀ ਕੁੱਲ ਮਿਲਾ ਕੇ ਇਨਸਾਨੀਅਤ ਵਾਲਾ
ਹਾਂਜੀ। ਨਹੀਂ, ਬਾਈ ਕਲਾਕਾਰ ਵੀ ਬਹੁਤ ਘੈਂਟ ਹੈ ਤੇ ਇਨਸਾਨ ਵੀ ਘੈਂਟ ਹੈ। ਬਾਈ ਦਾ ਮੈਨੂੰ ਮੈਸੇਜ ਆਇਆ ਸੀ ਕਿ don't worry bro, next movie 'ਚ ਆਪਾਂ ਇਕੱਠੇ ਕੰਮ ਕਰਾਂਗੇ।
ਕਰੂਗਾ। ਉਹ ਬੰਦਾ ਜਵਾਨ ਵਾਲਾ, ਜੱਟ ਦਾ ਪਤਾ
ਹਾਂ, ਮੇਰੇ ਲਈ ਤਾਂ ਬਾਈ ਉਹ ਵਰਡਸ ਹੀ ਜਿਹੜੇ ਹੈ ਨਾ, ਮਤਲਬ ਬਹੁਤ ਹੌਸਲਾ ਅਫਜ਼ਾਈ ਵਾਲੇ ਵਰਡ ਹੈ। ਤੇ ਮੈਂ ਤਾਂ ਇੱਕ ਗੱਲ ਜਾਣਦਾ ਹੁੰਨਾ ਕਿ ਕਿਸੇ ਦੀ ਮਦਦ ਕਰ ਸਕੋ ਨਾ ਕਰ ਸਕੋ, ਹੌਸਲਾ ਅਫਜ਼ਾਈ ਕਰ ਦੋ ਨਾ, ਉਹ 3% ਬੈਟਰੀ ਤੋਂ 90% ਤੇ ਆ ਜਾਂਦਾ, ਉਹ ਚਾਰਜ ਹੋ ਜਾਂਦਾ ਹੈ।
ਮਿੱਤਰ, ਸਭ ਤੋਂ ਵੱਡੀ ਚੀਜ਼ ਹੌਸਲਾ ਮੁੱਲ ਨਹੀਂ ਮਿਲ, ਹੌਸਲਾ ਮੁੱਲ ਨਹੀਂ ਮਿਲਦਾ
ਹਾਂ, ਬਸ ਇੰਨਾ ਕੀ ਬਹੁਤ ਹੁੰਦਾ, ਕੋਈ ਗੱਲ ਨਹੀਂ ਵੀਰੇ, ਖੜੇ ਆ, ਬਸ ਐਡੀ ਕੁ ਗੱਲ ਬਹੁਤ ਹੁੰਦੀ ਹੈ।
ਵਾਧੂ। ਹਾਂ, ਆਪਾਂ ਬਿਮਾਰ ਦਾ ਪਤਾ ਨਾ, ਬਿਮਾਰ ਦਾ ਆਪਾਂ ਪਤਾ ਲੈਂਦੇ ਹਾਂ, ਆਪਾਂ ਕਿਹੜਾ ਉਹਨੂੰ ਦਵਾਈ ਦੇ ਆਉਣੇ, ਉਹਨੂੰ ਹੌਸਲਾ ਮਿਲਦਾ।
ਬਸ ਹਾਂ, ਕਿਸੇ ਦੇ ਦੁੱਖ 'ਚ ਜਾ ਕੇ ਅਫਸੋਸ ਕਰ ਆਉਂਦੇ ਆ।
ਅੱਛਾ ਬਾਈ, ਤੁਸੀਂ ਹੁਣ ਇੰਨੇ ਟਾਈਮ ਬਾਅਦ ਸਾਹਮਣੇ ਆਉਣੇ, ਅਸੀਂ ਵੀ ਕੁਝ ਦੇਖ ਕੇ ਕਿਤੇ ਨੈਟ ਤੇ ਫੇਰ ਹੀ ਆਏ ਆ ਨਾ।
ਹਾਂਜੀ,
ਉਹ ਪਹਿਲਾਂ ਕਿਵੇਂ ਸਬੱਬ ਬਣਦਾ, ਕੌਣ ਬੰਦਾ ਸੀ ਜਿਵੇਂ ਤੁਸੀਂ ਪਹਿਲਾਂ ਤੁਹਾਨੂੰ ਸਾਹਮਣੇ ਲਿਆ ਵੀ ਕਾਕਾ ਆਹ ਕੰਮ ਕਰ ਰਿਹਾ ਹੁਣ?
ਇਹ ਐਕਚੁਅਲ ਦੇ ਵਿੱਚ ਅਮਨ ਭਾਜੀ ਹੈ ਵਲੋਗਰ, ਓਏ ਫੂਡੀ ਸਿੰਘ, ਤੇ ਉਹ ਬਾਈ ਜੀ ਆਏ ਸੀਗੇ। ਐਕਚੁਅਲ ਦੇ ਵਿੱਚ ਪਹਿਲੇ ਵੀ ਬਲੌਗਰਸ ਆਉਂਦੇ ਸੀਗੇ ਤੇ ਸ਼ੂਟ ਕਰਨ ਲਈ ਕਹਿੰਦੇ ਸੀ, ਮੈਂ ਨਹੀਂ ਕਰਦਾ ਸੀ। ਮੈਨੂੰ ਐਂ ਹੁੰਦਾ ਸੀ ਸ਼ਾਇਦ ਯਾਰ ਕਿਤੇ ਕੰਮ ਆ ਗਿਆ ਇੰਡਸਟਰੀ 'ਚੋਂ, ਫਿਰ ਚੰਗਾ ਨਹੀਂ ਲੱਗੇਗਾ ਜੇ। ਹੁਣ 2 ਸਾਲ ਤੋਂ ਤਾਂ ਬਿਲਕੁਲ ਹੀ ਨਹੀਂ ਹੋਇਆ। ਫਿਰ ਮੈਨੂੰ ਐਂ ਲੱਗਿਆ ਯਾਰ ਮੈਂ ਹੁਣ ਪ੍ਰੋਪਰ ਹੀ ਆਪਦਾ ਇੱਧਰ ਧਿਆਨ ਦਿਆਂ ਕਿ ਇਹਨੂੰ ਵਧਾਉਣ ਬਾਰੇ ਸੋਚਾਂ। ਫਿਰ ਜਦੋਂ ਦੁਨੀਆ ਵਲੋਗ ਬਣਾਉਂਦੀ ਹੈ, ਆਪਣੇ ਕਰਾਉਂਦੀ ਹੈ, ਐਡ ਕਰਦੀ ਹੈ, ਮੈਂ ਕਿਹਾ ਬਾਈ ਕਰ ਲੈ ਯਾਰ। ਉਹਨਾਂ ਨੇ ਗੱਲ ਮਤਲਬ ਉਹ ਉਹਨਾਂ ਪਾਇਆ ਹੀ ਉਹਨਾਂ ਨੇ ਹਿੱਸਾ। ਉਸ ਤੋਂ ਪਹਿਲੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਯਾਰ ਬਾਈ ਐਂ ਲੱਗਦਾ ਤੁਸੀਂ ਹਸ਼ਰ ਫਿਲਮ ਵਾਲੇ ਨਹੀਂ? ਮੈਂ ਕਿਹਾ ਹਾਂਜੀ ਹਾਂਜੀ। ਉਹ ਅੱਗੇ ਪਿੱਛੇ ਵਾਲਾ ਕੱਟ ਕੇ ਉਹ ਓਡਾ ਪਾਤਾ ਵਾਇਰਲ, ਉਹ ਵਾਇਰਲ ਹੋ ਗਈ।
ਉਹਨਾਂ ਵਾਇਰਲ ਕਰਤਾ। ਅੱਛਾ ਬਾਈ, ਮੰਨ ਲਓ ਚਲੋ ਜਿਵੇਂ ਗਾਣੇ ਸ਼ੂਟ ਹੁੰਦੇ ਆ, ਫਿਲਮਾਂ ਸ਼ੂਟ ਹੁੰਦੀਆਂ, ਉੱਥੇ ਨਾ ਖਾਣੇ ਦੀ ਲੋੜ ਹੁੰਦੀ ਹੈ ਹਨਾ?
ਹਾਂਜੀ।
ਤੁਹਾਨੂੰ ਵੀ ਪਤਾ ਹੀ, ਤੁਸੀਂ ਤਾਂ ਇਹਦੇ 'ਚ ਰਹੇ ਹੋ। ਮੰਨ ਲਓ ਕੋਈ ਤੁਹਾਨੂੰ ਉਦਾਂ ਦਾ ਕੰਮ ਮਿਲਦਾ, ਕਰਨ ਨੂੰ ਤਿਆਰ ਹੋ?
ਹਾਂਜੀ। ਬਾਈ ਜੀ ਦੇਖੋ, ਮੈਂ ਇਹ ਵੀ ਇਹ ਮੈਂ ਤੁਹਾਨੂੰ ਦੱਸਦਾ ਜੀ, ਤੁਸੀਂ ਸਾਰੇ ਵੀਡੀਓਜ਼ ਬਣਾ ਰਹੇ ਹੋ, ਮੈਂ ਟੇਬਲ ਵੀ ਸਾਫ਼ ਕਰ ਰਿਹਾ, ਮੈਂ ਜੂਠੇ ਭਾਂਡੇ ਵੀ ਚੱਕ ਰਿਹਾ, ਮੈਂ ਹਰ ਇੱਕ ਚੀਜ਼ ਨੀਵੀਂ ਤੋਂ ਨੀਵੀਂ ਵੀ ਕਰ ਰਿਹਾ।
ਨਹੀਂ, ਕਈ ਵਾਰੀ ਉਹਦਾ ਪ੍ਰਬੰਧ ਨਹੀਂ ਜਾਂ ਮਤਲਬ ਜਾਂ ਇੰਟਰਸਟ ਨਹੀਂ ਹੁੰਦਾ ਬੰਦੇ। ਬਿਲਕੁਲ ਬਿਲਕੁਲ।
ਕਿਉਂ? ਮੈਂ ਸੜਕ 'ਤੇ ਬੈਠਾ ਤੇ ਫੀਲਿੰਗ ਵੀ ਆਉਂਦੀ ਹੈ ਕਿ ਅਗਰ ਮੈਨੂੰ ਕੋਈ ਫਿਲਮ ਆਏਗੀ ਯਾਰ ਮੈਂ ਜਾਵਾਂਗਾ ਤੇ ਮਤਲਬ ਮਨ 'ਚ ਰਹੇਗਾ ਕਿ ਯਾਰ ਮਤਲਬ <laughs> ਜੇ ਕੋਈ ਕਹਿ ਦੇਗਾ ਥਾਲੀ ਫੜਾ ਦੇ, ਮਤਲਬ ਮੈਨੂੰ ਐਂ ਲੱਗਦਾ ਉਹ ਹੁਣ ਹਾਸੇ 'ਚ ਕਰ ਲਓ ਤਾਂ ਐਂ ਹੈ ਵੀ ਹੁਣ ਉਹ ਆਦਤ ਪੈ ਗਈ, ਹੋ ਸਕਦਾ ਮੈਂ ਉੱਥੇ ਵੀ ਲੋਕਾਂ ਨੂੰ ਥਾਲੀਆਂ ਫੜਾਉਂਦਾ ਰਵਾਂ ਚੱਕ ਚੱਕ ਕੇ। ਯਾਰ ਨੀਵਾਂ ਮਤਲਬ ਨੀਵਾਂ ਨਾ ਫੀਲ ਹੋਵੇ, ਬਸ ਐਂ ਥੋੜ੍ਹਾ ਜਿਹਾ ਹੁੰਦਾ। ਬਾਕੀ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਜਦੋਂ ਆਪਾਂ ਸ਼ਰਮ ਹੀ ਲਾਹਤੀ ਤੇ ਫਿਰ ਕੀ ਵੱਡਾ ਤੇ ਕੀ ਛੋਟਾ।
ਮੈਨੂੰ ਸੱਚੀ ਇਮੋਸ਼ਨਲ ਕਰਤਾ ਤੁਹਾਡੀ ਇਹ ਗੱਲ ਉਹਨੇ। ਜਦੋਂ ਮਿੱਤਰੋਂ ਮਜਬੂਰੀ ਆ ਜਾਂਦੀ ਹੈ ਨਾ ਫਿਰ ਬੰਦਾ।
ਨਹੀਂ, ਕਈ ਵਾਰੀ ਸੋਚਦਾ ਇਹ ਚੀਜ਼ ਕਿ ਜਾਂ ਕੋਈ ਕਈ ਲੋਕ ਟੀਚਰ ਕਰਨ ਵਾਲੇ ਵੀ ਹੁੰਦੇ ਆ, ਕੋਈ ਟੀਚਰ ਹੀ ਕਰਦੇ ਵੀ ਉੱਥੇ ਵੀ ਤਾਂ ਲੋਕਾਂ ਨੂੰ ਕੜੀ ਚੌਲ ਖਵਾਉਂਦਾ ਸੀ, ਜਾਂ ਮੇਰੀ ਵੀ ਇੱਕ ਥਾਲੀ ਲਾ ਲਿਆ, ਐਂ ਫੀਲਿੰਗ ਹੁੰਦੀ ਹੈ ਵੀ ਕਿਤੇ ਐਂ ਨਾ ਕੋਈ ਕਹਿ ਦੇਵੇ।
ਦੇਖ ਲਓ ਮਿੱਤਰੋ, ਇਹ ਚੀਜ਼ ਹੈ ਨਾ ਜਿਹੜੀ ਵੀ ਲੋਕਾਂ ਨੂੰ, ਬਹੁਤ ਵੱਡੇ ਲੋਕਾਂ ਨੂੰ ਪਿੱਛੇ, ਜਿਨ੍ਹਾਂ 'ਚ ਟੈਲੈਂਟ ਉਹਨਾਂ ਨੂੰ ਪਿੱਛੇ ਕਰ ਦਿੰਦੀ ਹੈ, ਜਿਹੜੀ ਇਹ ਟੀਚਰ ਲਾ ਲਓ ਹਨਾ ਜਾਂ ਮਜ਼ਾਕ, ਕਿਸੇ ਦਾ ਉਡਾਉਣਾ ਨਹੀਂ ਚਾਹੀਦਾ। ਤੇ ਹੋਰ ਬਾਈ ਕੋਈ ਮੈਸੇਜ, ਕੋਈ ਸੁਨੇਹਾ ਕੋਈ?
ਮੈਸੇਜ ਸੁਣਿਆ ਤਾਂ ਬਾਈ ਜੀ ਇਹੀ ਹੈ ਕਿ ਮਤਲਬ ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ ਭਰਾਵੋ, ਜੇ ਬੰਦੇ ਦੀ ਸੋਚ ਹੁੰਦੀ ਹੈ।
ਬੰਦੇ ਦੀ ਸੋਚ ਹੈ ਵੱਡੀ ਛੋਟੀ।
ਤੇ ਹੁਣ ਮੈਂ ਵੀ ਅਗਰ ਤੁਸੀਂ ਮੇਰੇ ਵੱਲ ਦੇਖੋ ਤੇ ਮੈਂ ਵੀ ਚਾਹੁੰਦਾ ਕਿ ਮੈਂ ਬਹੁਤ ਵਧੀਆ ਲਾਈਫ ਦੇਖੀ ਹੋਈ ਹੈ, ਮੈਂ ਲੱਖਾਂ ਰੁਪਇਆ ਚੁਟਕੀਆਂ 'ਚ ਕਮਾਇਆ ਹੋਇਆ ਤੇ ਅੱਜ ਲੱਖਾਂ ਦਾ ਹੀ 10-12 ਲੱਖ ਦਾ ਕਰਜ਼ਾ ਹੈ ਮੇਰੇ 'ਤੇ, ਜਿਹਦੇ ਮੈਨੂੰ ਜ਼ਿਆਦਾ ਟੈਨਸ਼ਨ ਹੈ, ਉਹ ਲਾਹਣਾ ਮੇਰੇ ਲਈ ਬਹੁਤ ਔਖਾ ਹੋਇਆ ਪਿਆ ਇਸ ਟਾਈਮ। ਉਹਦੇ ਲਈ ਮੈਂ ਦਿਨ ਰਾਤ ਮਿਹਨਤ ਕਰ ਰਿਹਾ, ਦਿਨ ਰਾਤ ਮੈਂ ਰਾਤ ਨੂੰ ਵੀ ਡਿਲੀਵਰੀਆਂ ਕਰ ਰਿਹਾ, ਠੀਕ ਹੈ ਜੀ, ਹਰ ਚੀਜ਼ ਕਰ ਰਿਹਾ। ਤੇ ਇਸ ਲਈ ਇਹੀ ਦੋ ਚੀਜ਼ਾਂ ਕਹਿਣੀ ਚਾਹਾਂਗਾ, ਇੱਕ ਤਾਂ ਮਿਹਨਤ ਕਰਦਿਆਂ ਸ਼ਰਮ ਨਾ ਕਰੋ, ਦੂਸਰਾ ਤੁਹਾਡੀ ਜੇਬ 'ਚ ਜਿੰਨੇ ਕੁ ਪੈਸੇ ਹੈਗੇ ਆ ਉਹਦੇ ਨਾਲ ਗੁਜ਼ਾਰਾ ਕਰ ਲਓ ਤਾਂ ਬਹੁਤ ਵਧੀਆ, ਇੱਧਰ ਉੱਧਰੋਂ ਫੜਨ ਨਾਲੋਂ ਆਪਦੀ ਜ਼ਿੰਦਗੀ ਨੂੰ ਸੌਖੀ ਰੱਖੋ ਤੇ ਆਸਾਨ ਰਹੋਗੇ, ਤੇ ਵਰਨਾ ਹਸ਼ਰ ਇਹੋ ਜਿਹਾ ਵੀ ਹੋ ਸਕਦਾ।
ਹਸ਼ਰ, ਹਾਂ ਸਹੀ ਆ। ਮਨਿੰਦਰ ਕਹਿ ਵੀ ਮਨਿੰਦਰ ਹੀ ਰਿਹਾ।
ਮਿੱਤਰੋ, ਕਦੇ ਵੀ ਪੰਜਾਬ ਵਾਲਿਓ, ਬਠਿੰਡੇ ਵਾਲਿਓ, ਕਦੇ ਵੀ ਇੱਧਰ ਤੁਸੀਂ ਮੋਹਾਲੀ ਆਉਂਦੇ ਹੋ ਤਾਂ ਚੰਡੀਗੜ੍ਹ ਆਪਾਂ ਅਕਸਰ ਆਉਂਦੇ ਰਹਿੰਦੇ ਹਾਂ ਨਾ, ਕਦੇ ਵੀ ਇੱਧਰ ਮੋਹਾਲੀ ਸਬੱਬ ਬਣਦਾ ਤਾਂ ਬਾਈ ਕੋਲੇ ਜ਼ਰੂਰ ਹੋ ਕੇ ਜਾਇਓ। ਬਾਈ, ਲੋਕੇਸ਼ਨ ਮਾੜੀ ਦੱਸ ਦਿਓ।
ਆਪਣਾ ਫੇਸ 9 ਮੋਹਾਲੀ, ਆਪੋਜ਼ਿਟ ਮੈਜੈਸਟਿਕ ਹੋਟਲ ਹੈ।
ਹਾਂ, ਨੈਟ ਤੇ ਭਰ ਲਓ, ਮੈਜੈਸਟਿਕ ਹੋਟਲ ਦੇ ਸਾਹਮਣੇ। ਬਾਈ ਦੀ ਪੂਰੀ ਫੈਮਿਲੀ, ਹੁਣ ਫਾਦਰ ਸਾਹਿਬ ਵੀ ਇੱਥੋਂ ਗਏ ਆ ਹਨਾ?
ਹਾਂਜੀ।
ਨਾਲ ਭੈਣ?
ਸਿਸਟਰ ਹੈ, ਵਾਈਫ ਹੈ, ਭਾਬੀ ਹੈ, ਮੰਮੀ ਹੈ, ਸਾਰੇ ਹੀ ਅਸੀਂ ਘਰ ਦੇ ਜੀ ਲੱਗੇ ਹੋਏ ਆ ਜੀ।
ਕਿਸੇ ਦਾ ਜੀ ਨਹੀਂ ਕਰਦਾ ਵੀ।
ਟਾਈਮਿੰਗ ਸਵੇਰੇ 9:30 ਤੋਂ ਸ਼ਾਮੀ 4:30 ਵਜੇ ਤੱਕ ਹੈ ਜੀ। ਤੇ ਬਾਕੀ ਦਾਤੇ ਦੀ ਰਜ਼ਾ 'ਚ ਖੁਸ਼ ਹਾਂ ਤੇ ਸ਼ਰਮ ਵਾਲੀ ਕੋਈ ਗੱਲ ਨਹੀਂ ਹੁੰਦੀ ਬਾਈ, ਕੰਮ ਸਾਰੇ ਵਧੀਆ ਹੁੰਦੇ ਆ।
ਬਾਕੀ ਬਾਈ ਦੀ ਵੀਡੀਓ ਤੁਹਾਡਾ ਕੋਈ ਭੈਣ ਭਰਾ, ਤੁਹਾਡਾ ਯਾਰ ਦੋਸਤ ਕੋਈ ਇਦਾਂ ਦਾ ਕੰਮ ਕਰਦਾ ਵੀ ਜਿਹੜਾ ਬਾਈ ਨੂੰ ਕੰਮ ਦੇ ਸਕੇ ਹਨਾ ਇੰਡਸਟਰੀ ਦੇ ਵਿੱਚ।
ਹਾਂ, ਉਹਦਾ ਧੰਨਵਾਦ।
ਹਨਾ? ਕੋਈ ਆਏ ਨਹੀਂ ਧੱਕੇ ਨਾਲ, ਪਹਿਲਾਂ ਤੁਸੀਂ ਆਡੀਸ਼ਨ ਲੈ ਲਓ ਬਕਾਇਦਾ। ਬਾਈ ਕਹਿੰਦਾ ਹਨਾ ਇਹੋ ਜਿਹੀ ਹੈ ਗੱਲਬਾਤ। ਉਹ ਤੁਸੀਂ ਹੱਥ ਬਾਈ ਯਾਰ ਉਹ ਬਾਈ ਬਣੇ ਉਹ ਕਹਿ ਕੇ ਦਿਖਾਈ ਤਰਸੇ ਵਾਲਾ ਜਿਹੜਾ ਕਹਿਣਾ ਹੁੰਦਾ।
ਰਫਲਾਂ ਪੁਰਾਣੀ ਉਹ ਕਹਾਵਤ ਵੀ ਤਾਂ ਹੁੰਦੀ ਸੀ ਵੀ ਕੀ ਹੋ ਗਿਆ ਜੇ ਹਥਿਆਰ ਚੱਕਣੇ ਭੁੱਲ ਗਏ, ਰਫਲਾਂ ਚਲਾਉਣੀਆਂ ਨਹੀਂ ਜੱਟ ਭੁੱਲਿਆ।
Hasher ਜੀ, Hasher। ਰਫਲਾਂ ਚਲਾਉਣੇ ਨਹੀਂ ਜੱਟ ਭੁੱਲਿਆ। ਉਹ ਕਹੀ ਮਨਿੰਦਰ ਵੀਰੇ ਤੁਸੀਂ ਕਿੱਥੇ ਹੋ?
ਅੰਦਰਲਾ ਕੀੜਾ ਦਾ ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਵੀਰੇ, ਤੂੰ ਘਰ ਕਦੋਂ ਆਏਗਾ? ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ।
ਇਹਦੀ ਬਈ ਮੌਕੇ ਤੇ ਹੀ ਗੱਲਬਾਤ ਹੋਈ ਜਾਂ ਪਹਿਲਾਂ ਤੁਹਾਨੂੰ ਬਕਾਇਦਾ ਕੋਈ
ਨਾ ਨਾ ਹੈ ਨਹੀਂ ਨਹੀਂ ਉੱਥੇ
ਕੁਛ ਵੀ ਨਹੀਂ। ਉਹ ਯਾਰ ਸੱਚੀ ਗੱਲਬਾਤ ਐ ਲੱਗਦੀ।
ਇਹ ਸਿਲੈਕਸ਼ਨ ਹੀ ਇਦਾਂ, ਮੈਨੂੰ ਉਹਨਾਂ ਨੇ ਕਿਹਾ ਜੀ ਮੈਂਟਲੀ ਰਿਟਾਰਡਡ ਕਰੈਕਟਰ ਹੈ, ਕੁਝ ਕਰਕੇ ਦਿਖਾਓ। ਮੈਂ ਤਾਂ ਉੱਥੇ ਫਿਰ ਬੱਬੂ ਬਾਈ ਦੀ ਐਂ ਬਾਹਾਂ ਫੜ ਕੇ ਕਿਤੇ ਨਾ, ਵੀਰੇ ਬਾਹਰ ਗੁਬਾਰੇ ਲੈ ਦੇ, ਐਂ ਗੁਬਾਰੇ ਲੈ ਕੇ ਐਂ ਕੀਤਾ, ਉਹਨਾਂ ਨੇ ਕਿਹਾ ਓਕੇ।
ਇੰਨਾ ਕਰੈਕਟਰ ਇਦਾਂ ਦਾ ਹੈ ਨਾ।
ਜਦੋਂ ਬਣਨਾ ਹੀ ਬੱਚਾ ਕਿਹਦੇ ਅੰਦਰ ਨਹੀਂ ਹੁੰਦਾ? ਬੱਚਾ ਤਾਂ 80 ਸਾਲ ਦੇ ਬਜ਼ੁਰਗ ਦੇ ਅੰਦਰ ਵੀ ਹੁੰਦਾ। ਇਹ ਕੋਈ ਮਰਦਾ ਥੋੜੀ ਹੈ।
ਬਾਕੀ ਤੁਸੀਂ ਬੱਚੇ ਉਦੋਂ ਹਨਾ।
ਮੈਂ ਤਾਂ ਉਦੋਂ 16 17 ਸਾਲ ਦਾ ਸੀ, ਹਰਕਤ
ਬਈ ਉਦੋਂ weight ਵਧਣ ਦਾ ਐਡਾ ਕਾਰਨ, ਉਹ ਵੀ ਲਾਸਟ ਸਵਾਲ ਹੈ, ਉਹ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਮੋਟਾ ਹੋਣ ਦਾ ਕਾਰਨ ਕੀ ਸੀ?
ਉਹਦਾ ਮੇਰੀ ਮਾਤਾ ਨੂੰ ਪੁੱਛੋ। ਮੇਰੇ ਐਕਚੁਅਲੀ ਪੰਜ ਭਰਾ ਮਰ ਗਏ ਸੀਗੇ ਪਹਿਲੇ ਜਦੋਂ ਪੈਦਾ ਹੋਏ।
ਅੱਛਾ।
ਮੈਂ ਕੱਲਾ ਸੀ ਜਿਹੜਾ ਬਚ ਗਿਆ। ਉਹ ਜਦੋਂ ਮੈਂ ਬਚ ਗਿਆ, ਫਿਰ ਮੇਰੀ ਮਾਤਾ ਨੇ ਲਾਡ ਪਿਆਰ ਨਾਲ ਐਡਾ ਪਾਲਿਆ ਵੀ ਮੈਂ ਜੇ ਦੋ ਪਰੌਂਠੀਆਂ ਮੰਗਣੀਆਂ, ਉਹਨੇ ਚਾਰ ਦੇਣੀਆਂ, ਤੇ ਜੇ ਮੈਂ ਚਾਰ ਪੀਸ ਬ੍ਰੈਡ ਦੇ ਮੰਗਣੇ, ਉਹਨੇ 12 ਦੇਣੇ। ਉਹ ਫਿਰ ਉਹਦਾ ਪਿਆਰ ਐਡਾ ਸੀਗਾ ਵੀ ਫੁੱਲ ਗਿਆ ਫਿਰ ਬੱਚਾ।
ਅੱਛਾ।
ਲਾਡਾਂ ਨਾਲ ਬਹੁਤ ਪਲਿਆ ਜੀ ਮੈਂ।
ਕਿਤੇ ਨਾ ਕਿਤੇ
ਮੈਂ ਜ਼ਿੰਦਗੀ 'ਚ ਨਾ ਕਦੀ ਸੋਚਿਆ ਨਹੀਂ ਸੀ ਕਿ ਮੈਂ ਆਹ ਚੀਜ਼ਾਂ ਵੀ ਦੇਖਾਂਗਾ। ਮੈਂ ਆਪਦਾ ਬਚਪਨ ਵੀ ਸ਼ਾਹੀ ਗੁਜ਼ਾਰਿਆ ਹੋਇਆ ਹੈ, ਆਪਦੀ ਜਵਾਨੀ ਵੀ, ਮੈਂ ਮਤਲਬ ਕਦੀ ਹਾਂ, ਮੈਂ ਅੱਜ ਰੋਜ਼ ਸਵੇਰੇ ਨਾ ਆਪਦੇ ਹੱਥ ਦੇਖਦਾ ਹੁੰਦਾ ਕਈ ਵਾਰੀ।
ਹੁਣ ਵੀ ਸ਼ਾਹੀ ਹੋ ਜਾਏਗਾ ਜੱਟਾ, ਤੂੰ ਟੈਨਸ਼ਨ। ਹੱਥ ਦਿਖਾ ਦੇ ਨੇੜੇ ਮਾੜੇ ਜੇ।
ਹਸ਼ਰ ਫਿਲਮ 'ਚ ਕੰਮ ਕਰਨ ਵਾਲੇ ਬੰਦੇ ਦੇ ਹੱਥ ਦੇਖ ਲਓ ਬਾਈ, ਇਹ ਹੱਥ ਦੱਸਦੇ ਹੁੰਦੇ ਤੁਹਾਡੇ ਕੰਮ ਕਿਹੋ ਜਿਹਾ।
ਇਹ ਮਿਹਨਤ ਦੇ ਹੋ ਗਏ ਆ।
ਹਾਂ, ਮਿਹਨਤ ਨਾਲ ਐ ਹੋਏ ਆ। ਤੇ ਕੋਈ ਇਹ ਐਕਟਿੰਗ ਤਾਂ ਨਹੀਂ ਹੈਗੀ ਹੈ ਨਾ ਵੀ ਸੱਚੀ ਕਿਸੇ ਦਾ ਜੀ ਨਹੀਂ ਕਰਦਾ ਜਾਂ ਪੂਰੀ ਫੈਮਿਲੀ ਸੜਕ ਤੇ ਕੰਮ ਕਰ ਰਹੀ ਆ। ਮਿੱਤਰੋ, ਕੋਈ ਬੰਦਾ ਬਾਈ ਦੀ ਹੈਲਪ ਕਰਨਾ ਚਾਹੁੰਦਾ ਹੋਇਆ ਤਾਂ ਜ਼ਰੂਰ ਕਿਸ ਤਰ੍ਹਾਂ ਦੀ ਤੁਸੀਂ ਕਰ ਰਹੇ ਹੋ, ਕਰ ਸਕਦੇ ਹੋ। ਐਡਾ ਤਾਂ ਹੈ ਨਹੀਂਗਾ ਜਿਹੜਾ ਬੰਦਾ ਮਿਹਨਤ ਕਰਦਾ ਵੀ ਉਹੀ ਹੈ ਨਾ। ਹੈਲਪ ਦਾ ਮਤਲਬ ਜੇ ਕੋਈ ਕੰਮ ਦੇ ਦੇ ਸਕਦੇ ਹੋ ਜਾਂ ਦਵਾ ਸਕਦੇ ਹੋ, ਬਾਈ ਹੁਣਾਂ ਦਾ ਨੰਬਰ ਤੁਸੀਂ ਸਾਥੋਂ ਲੈ ਲਿਓ। ਤੇ ਵੀਡੀਓ ਬਾਈ ਬਣੇ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੂੰ ਵੀ ਕਰੇ ਕਾਕਿਆ, ਕਹਿ ਰੇ ਵੀਰੇ ਸ਼ੇਅਰ ਕਰ ਦਿਓ,
ਕਮੈਂਟ ਤੇ ਸ਼ੇਅਰ ਕਰ ਦਿਓ।
ਧੰਨਵਾਦ।
ਧੰਨਵਾਦ ਜੀ।
ਲੈ ਮਿੱਤਰਾ ਸਾਹਮ ਮੈਂ।